ਇਹ ਹੈ ਜੀ Hawa mahal ਦਾ ਰਾਤ ਦਾ ਨਜ਼ਾਰਾ। ਰਾਤ ਨੂੰ ਹੋਰ ਵੀ ਸੋਹਣਾ ਲੱਗਦਾ Hawa mahal. ਲਾਈਟਾਂ ਲੱਗੀਆਂ ਹੁੰਦੀਆਂ ਨੇ ਤੇ ਅ, ਅਲੱਗ ਹੀ ਚਮਕ ਹੁੰਦੀ ਹੈ Hawa mahal ਦੀ ਰਾਤ ਨੂੰ। ਬਹੁਤ ਖੂਬਸੂਰਤ ਲੱਗਦੀ ਹੈ ਸਾਰੀ Hawa mahal ਦੀ ਇਮਾਰਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ Pink City Jaipur. ਕੱਲ ਆਪਾਂ ਰਾਤ ਨੂੰ ਜੈਪੁਰ ਪਹੁੰਚ ਗਏ ਸੀਗੇ ਤੇ ਅੱਜ ਆਪਾਂ ਘੁੰਮਾਂਗੇ ਜੈਪੁਰ, ਜੈਪੁਰ ਦੀਆਂ ਸੋਹਣੀਆਂ ਥਾਵਾਂ। ਤੇ ਆਪਾਂ ਹੁਣ Hawa mahal ਵੱਲ ਨੂੰ ਜਾ ਰਹੇ ਹਾਂ। Hawa mahal ਦੀ ਜਿਹੜੀ ਇੱਥੋਂ ਦੂਰੀ ਹੈ ਉਹ ਦੋ ਪੁਆਇੰਟ ਅੱਠ ਕਿਲੋਮੀਟਰ ਦੱਸ ਰਿਹਾ, ਤਕਰੀਬਨ ਢਾਈ ਕਿਲੋਮੀਟਰ ਗੂਗਲ ਮੈਪ ਹਨਾ। ਤੇ ਆਪਾਂ ਚੱਲਦੇ ਹਾਂ, Hawa mahal ਘੁੰਮਾਂਗੇ ਤੇ Hawa mahal ਦੇ ਨੇੜੇ ਦੀਆਂ ਹੋਰ ਥਾਵਾਂ ਜਿਵੇਂ Jantar mantar, ਸਿਟੀ ਪੈਲਸ, ਇਹ ਸਾਰੀਆਂ ਥਾਵਾਂ ਆਪਾਂ ਦੇਖਾਂਗੇ। ਤੇ ਜੈਪੁਰ ਬਹੁਤ ਸੋਹਣਾ ਸ਼ਹਿਰ ਆ, ਪਿੰਕ ਸਿਟੀ ਸਾਰੀ ਦਿਖਾਵਾਂਗੇ। ਇਹ ਹੈ ਜੀ ਸਾਰਾ ਸ਼ਹਿਰ ਜੈਪੁਰ। ਜਿਹੜਾ ਇਹ ਜੈਪੁਰ ਆ, ਰਾਜਸਥਾਨ ਦੀ ਇਹ ਰਾਜਧਾਨੀ ਹੈ ਤੇ ਬਹੁਤ ਪੁਰਾਣਾ ਸ਼ਹਿਰ ਆ, ਰਾਜਿਆਂ ਦਾ ਇਹ ਸ਼ਹਿਰ ਹੈ, ਜਿਹਨੂੰ ਪਿੰਕ ਸਿਟੀ ਵੀ ਕਿਹਾ ਜਾਂਦਾ ਹੈ। ਤੇ ਸਾਰੀ ਉਹ ਪਿੰਕ ਸਿਟੀ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਅੱਜ ਤਰੀਕ ਹੈਗੀ ਜੀ ਦਸ ਨਵੰਬਰ ਦੋ ਹਜ਼ਾਰ ਪੱਚੀ। ਬਾਕੀ ਸ਼ਹਿਰ ਜੈਪੁਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਆ, ਕਿਉਂਕਿ ਰਾਜਧਾਨੀ ਹੈ ਇੱਥੋਂ ਦੀ, ਕਾਫੀ ਵੱਡਾ ਸ਼ਹਿਰ ਆ। ਤੇ ਇਹ ਜਿਹੜਾ ਸਿੱਧਾ ਰਾਸਤਾ ਹੈ Hawa mahal ਨੂੰ ਜਾਂਦਾ। ਬਾਕੀ ਜੇ ਕੋਈ ਨਵਾਂ ਵੀਡੀਓ ਦੇਖ ਰਿਹਾ, ਆਪਾਂ ਦੱਸ ਦਿੰਦੇ ਆ ਵੀ ਆਪਾਂ ਸਾਈਕਲ ਤੇ ਰਾਜਸਥਾਨ ਘੁੰਮ ਰਹੇ ਆ। ਪਹਿਲਾਂ ਆਪਾਂ ਪੁਸ਼ਕਰ, ਅਜਮੇਰ, ਇਹ ਸਾਰਾ ਇਲਾਕਾ ਘੁੰਮ ਕੇ ਆਏ ਆ, ਪਿਛਲੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਰਾਤ ਜੈਪੁਰ ਪਹੁੰਚ ਗਏ ਸੀਗੇ ਸਾਈਕਲਾਂ ਤੇ ਹੀ, ਪੰਜਾਬ ਤੋਂ ਆਪਾਂ ਚੱਲੇ ਹੋਏ ਆ। ਸਾਹਮਣੇ ਆਇਆ ਜੀ ਆਹ ਗੇਟ। ਸ਼ਹਿਰ ਜੈਪੁਰ ਦੇ ਵਿੱਚ ਐਵੇਂ ਦੇ ਬਹੁਤ ਸਾਰੇ ਗੇਟ ਨੇ, ਇਹਨਾਂ ਦੇ ਅਲੱਗ-ਅਲੱਗ ਨਾਮ ਨੇ। ਤੇ ਜਿਵੇਂ ਅਜਮੇਰੀ ਗੇਟ ਹੋ ਗਿਆ ਹਨਾ, ਇਸ ਤਰ੍ਹਾਂ। ਤੇ ਇਹ ਗੇਟ ਆਪਾਂ ਹੁਣ ਐਂਟਰ ਕਰਾਂਗੇ। ਇਹ ਗੇਟ ਨੂੰ ਵੀ ਜਿਹੜਾ ਉਹ ਕਲਰ ਕਿਹੜਾ ਕਰਿਆ ਹੋਇਆ, ਸਾਰੇ ਬਾਜ਼ਾਰ ਨੂੰ ਇਹਦੇ ਨਾਲ ਦਾ ਹੀ ਰੰਗ ਕਰਿਆ ਹੋਇਆ। ਤੇ ਇੱਥੋਂ ਆਪਾਂ ਚੱਲਦੇ ਹਾਂ, ਐਂਟਰ ਕਰਦੇ ਹਾਂ ਸਾਹਮਣੇ ਮਾਰਕੀਟ ਦੇ ਵਿੱਚ ਹਨਾ। ਤੇ ਇਹ ਗੇਟ ਦੇ ਅੰਦਰ ਸਾਰਾ ਹੀ ਜਿਹੜੀ ਇਹ ਪਿੰਕ ਸਿਟੀ ਹੈ, ਜਦੋਂ ਆਪਾਂ ਇਹ ਗੇਟ ਐਂਟਰ ਹੋ ਗਏ ਤਾਂ ਇਹ ਜਿਹੜਾ ਇਹ ਤੋਂ ਗੇਟ ਤੋਂ ਅਗਲਾ ਪਾਸਾ ਨੂੰ ਪਿੰਕ ਸਿਟੀ ਕਿਹਾ ਜਾਂਦਾ ਹੈ। ਇੱਧਰ ਸਾਰੀਆਂ ਦੁਕਾਨਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਬੋਰਡ ਇੱਕੋ ਜਿਹੇ ਨੇ, ਇੱਕੋ ਜਿਹੀ ਇਹਨਾਂ ਦੀ ਸਾਰਾ ਮੂਹਰੋਂ ਦਿੱਖ ਹੈ ਤੇ ਸਾਰੇ ਨੂੰ ਰੰਗ ਇੱਕੋ ਜਿਹਾ ਕਰਿਆ ਹੋਇਆ, ਇਸ ਕਰਕੇ ਇਹਨੂੰ ਸਾਰੀ ਨੂੰ ਪਿੰਕ ਸਿਟੀ ਕਿਹਾ ਜਾਂਦਾ। ਕਾਫੀ ਸਾਰੇ ਦਰਵਾਜ਼ੇ ਨੇ, ਅਲੱਗ-ਅਲੱਗ ਉਹ ਦਰਵਾਜ਼ਿਆਂ ਦੇ ਨਾਮ ਨੇ ਜਿਵੇਂ ਪੁਰਾਣੇ ਸ਼ਹਿਰਾਂ ਦੇ ਵਿੱਚ ਹੁੰਦੇ ਸੀ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਦਰਵਾਜ਼ੇ ਹੁੰਦੇ ਨੇ, ਕਿਉਂਕਿ ਰਾਜਿਆਂ ਮਹਾਰਾਜਿਆਂ ਦਾ ਇਹ ਸ਼ਹਿਰ ਹੈ, ਇਸ ਕਰਕੇ ਆਲੇ ਦੁਆਲੇ ਨੂੰ ਦਰਵਾਜ਼ੇ ਲੱਗਦੇ ਸੀ। ਜਿਵੇਂ ਆਪਣੇ ਪੰਜਾਬ ਦੇ ਵੀ ਕਈ ਸ਼ਹਿਰਾਂ ਦੇ ਵਿੱਚ ਦਰਵਾਜ਼ੇ ਨੇ, ਪਟਿਆਲੇ ਦੇ ਵਿੱਚ ਜਿਹੜੇ ਰਾਜਿਆਂ ਦੇ ਸ਼ਹਿਰ ਸੀਗੇ। ਤੇ ਇਸੇ ਰੋਡ ਦੇ ਉੱਪਰ ਜਿਹੜਾ ਉਹ Hawa mahal ਹੈ। ਬਾਕੀ ਕੁਛ ਆਹ ਆਲੇ ਦੁਆਲੇ ਦੀ ਜਿਹੜੀ ਉਹ ਮਾਰਕੀਟ ਹੈ। ਬਾਕੀ ਗਰਮੀ ਦੀ ਜੇ ਗੱਲ ਕਰੀਏ, ਇੰਨੀ ਜ਼ਿਆਦਾ ਗਰਮੀ ਨਹੀਂ ਹੈਗੀ, ਨਵੰਬਰ ਦਾ ਮਹੀਨਾ ਤੇ ਵੈਸੇ ਟੀ-ਸ਼ਰਟ ਦੇ ਵਿੱਚ ਅਸੀਂ ਘੁੰਮ ਰਹੇ ਹਾਂ। ਖੈਰ ਸਹੀ ਮੌਸਮ ਆ, ਇਹ ਮੌਸਮ ਸਭ ਤੋਂ ਸਹੀ ਹੈ ਰਾਜਸਥਾਨ ਘੁੰਮਣ ਲਈ, ਨਵੰਬਰ ਤੋਂ ਲੈ ਕੇ ਫਰਵਰੀ ਤੱਕ। ਜਿਹੜੀ ਥਾਂ ਤੇ ਆਪਾਂ ਹੁਣ ਖੜੇ ਹਾਂ ਜੀ, ਇਹਨੂੰ ਰਾਮਗੰਜ ਬਾਜ਼ਾਰ ਰੋਡ ਕਿਹਾ ਜਾਂਦਾ ਹੈ। ਇਹ ਰਸਤਾ ਜਿਹੜਾ ਇੱਧਰ ਸਿੱਧਾ ਉਹ Hawa mahal ਨੂੰ ਜਾਂਦਾ, ਰਾਮਗੰਜ ਬਾਜ਼ਾਰ ਰੋਡ। ਤੇ ਇੱਥੇ ਨਾ ਆਹ ਬਹੁਤ ਸਾਰੀਆਂ ਸਬਜ਼ੀਆਂ ਵਾਲੀਆਂ ਦੁਕਾਨਾਂ ਨੇ, ਜਿਵੇਂ ਆਪਣੇ ਸ਼ਹਿਰਾਂ ਦੇ ਵਿੱਚ ਸਬਜ਼ੀ ਮੰਡੀ ਲੱਗ ਜਾਂਦੀ ਹੁੰਦੀ ਆ, ਤੇ ਇੱਥੇ ਆਹ ਦੁਕਾਨਾਂ ਨੇਗੀਆਂ ਤੇ ਬਹੁਤ ਸਾਰੀਆਂ ਸਬਜ਼ੀ ਦੀਆਂ। ਭਾਈ ਸਾਹਿਬ, ਜਹਾਂ ਪਰ ਰੋਜ਼ ਲੱਗਦੀ ਹੈ ਸਬਜ਼ੀ ਮੰਡੀ? ਸਬਜ਼ੀ ਮੰਡੀ ਇਹ ਰੋਜ਼ ਲੱਗਦੀ ਹੈ? ਹਰ ਰੋਜ਼? ਠੀਕ ਹੈ।
रोज के काम है यार।
ਠੀਕ ਹੈ, ਠੀਕ ਹੈ। ਤੇ ਬਾਈ ਕਹਿੰਦਾ ਪੱਕੀ ਉਹ ਇੱਥੇ ਲੱਗਦੀ ਆ ਸਬਜ਼ੀ ਮੰਡੀ, ਹੈ ਨਾ। ਸਾਰੇ ਆ ਕੇ ਇੱਥੇ ਸ਼ਹਿਰ ਦੇ ਲੋਕ ਇੱਥੋਂ ਜਿਹੜੀਆਂ ਉਹ ਸਬਜ਼ੀਆਂ ਖਰੀਦਦੇ ਨੇਗੇ। ਤੇ ਇੱਧਰ ਸਾਹਮਣੇ ਆ ਇੱਕ ਚੌਂਕ ਆ, ਚੌਂਕ ਦੇ ਵਿੱਚ ਬਹੁਤ ਸਾਰੇ ਕਬੂਤਰ ਨੇ, ਬਹੁਤ ਸਾਰੇ ਲੋਕ ਇੱਥੇ ਆਉਂਦੇ ਨੇ, ਉਹਨਾਂ ਨੂੰ ਦਾਣੇ ਪਾ ਕੇ ਜਾਂਦੇ ਨੇ ਤੇ ਇਹ ਬਹੁਤ ਸੋਹਣੇ ਲੱਗਦੇ ਆ ਇੱਥੇ, ਹਨਾ। ਮੈਂ ਖੜ ਗਿਆ ਸੀ ਇਹੀ ਦੇਖ ਕੇ, ਮੈਂ ਕਿਹਾ ਇਹ ਆਪਾਂ ਤੁਹਾਨੂੰ ਜਿਹੜਾ ਉਹ ਦਿਖਾ ਦਈਏ। ਤੇ ਇੱਥੇ ਪੱਕੇ ਹੀ ਹੁੰਦੇ ਨੇ ਇਹ ਕਬੂਤਰ। ਮੈਂ ਪਹਿਲਾਂ ਵੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਇੱਥੇ ਆਇਆ ਸੀਗਾ ਬਾਈ ਟ੍ਰੇਨ, ਹਨਾ, ਤੇ ਉਦੋਂ ਵੀ ਦੇਖਿਆ ਸੀਗਾ ਇੱਥੇ ਮੈਂ ਬਹੁਤ ਸਾਰੇ ਕਬੂਤਰ ਨੇ। ਇੱਥੇ ਲੋਕ ਆਉਂਦੇ ਆ, ਸਾਹਮਣੇ ਦਾਣੇ ਵੇਚਦੇ ਆ, ਦਾਣੇ ਖਰੀਦ ਕੇ ਉਹਨਾਂ ਤੋਂ ਫਿਰ ਇਹਨਾਂ ਨੂੰ ਜਿਹੜੇ ਉਹ ਦਾਣੇ ਪਾ ਦਿੰਦੇ ਨੇ। ਤੇ ਇਹ ਜੈਪੁਰ ਸ਼ਹਿਰ ਦੇ ਵਿੱਚ ਬਾਈ ਦਿਨ ਰਾਤ ਟ੍ਰੈਫਿਕ ਜਿਹੜੀ ਚੱਲਦੀ ਰਹਿੰਦੀ ਆ, ਹਨਾ, ਰਾਜਧਾਨੀ ਇਸ ਕਰਕੇ ਬਹੁਤ ਜ਼ਿਆਦਾ ਟ੍ਰੈਫਿਕ ਆ। ਕੱਲ੍ਹ ਰਾਤ ਨੂੰ ਸਾਰੀ ਰਾਤ ਇੱਥੇ ਟ੍ਰੈਫਿਕ ਰੁਕੀ ਨਹੀਂ ਹੈਗੀ। ਆ ਆਪਣੇ ਜਿਹੜੇ ਉਹ ਸਾਈਕਲ ਖੜੇ ਨੇ ਤੇ ਉਹ ਬਾਈ ਹੋਣੀ ਆਪਾਂ ਨੂੰ ਬੁਲਾ ਰਹੇ ਨੇ ਤੇ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਕੀ ਹਾਲ ਨੇ?
हाल बढ़िया भैया, आप बताएं।
कैसे हो? अच्छे हो?
बढ़िया, सत्य हाल।
ठीक है भाई। ये जो सब्जी मंडी है परमानेंट लगती है यहाँ पर?
सब्जी मंडी बारह महीने लगती है परमानेंट।
बारह महीने। ठीक है जी, ठीक है।
बार त्योहार में छुट्टी करते हैं हम, ईद, बकरा ईद, दीपावली, होली, सब भाईचारा का व्यवहार हमारा।
हाँ जी हाँ जी हाँ जी हाँ जी।
ये हमारा देख लो, सब भाईचारा हमारा ये हिंदू मुस्लिम सब भाईचारा है।
ठीक है जी, ठीक है।
हम घर से आता है, ये हमारा घर, इसको ज़्यादा घर मानते हैं हम सारे यहीं रहते हैं।
हाँ जी। कितने बजे तक रहती है ये सब्जी मंडी पर?
ये सुबह नौ बजे ओपन होती है और रात को दस बजे क्लोज।
खत्म हो जाती है। ठीक है जी, नौ से दस बजे तक।
हाँ, सुबह नौ बजे ओपन हो जाती है, दस बजे क्लोज जाती है सर।
ठीक है, ठीक है भाई। आपको कितने साल हो गए जयपुर में रहते हुए?
ठीक है बस। नहीं, ये पीढ़ी चलती है भाई, तीसरी पीढ़ी हूँ मैं।
अच्छा, जन्म जहाँ का है आपका?
हाँ, पहले पापा थे, उससे पहले दादा थे, दादा पापा थे, अब मैं हूँ।
ठीक, हाँ जी, ठीक है जी,
अब देखते मैं तो अनमेरिड हूँ, अब होएगी मेरी मैरिज, आप दुआ करो, मेरी मैरिज है बीस दिन बाद।
ठीक है जी। हाँ जी हाँ जी, दुआ करेंगे कि ठीक है। मैरिज है आपकी?
हाँ, आपको ही लगता है।
अच्छा, मुबारक आपको बहुत बहुत। हाँ जी, ठीक है, चलो ठीक है भैया।
ठीक है, ऑल the best.
हाँ जी हाँ जी। ਇਹ ਸਾਰਾ ਰਾਮਗੰਜ ਬਾਜ਼ਾਰ ਆ। ਆ ਸਾਹਮਣੇ ਤੁਸੀਂ ਇਮਾਰਤ ਦੇਖ ਰਹੇ ਹੋ, ਬਹੁਤ ਸੋਹਣੀ ਇਮਾਰਤ ਹੈ। ਇਹ ਪੁਰਾਤਨ ਇਮਾਰਤਾਂ ਨੇ ਇੱਥੇ ਸਾਰੀਆਂ, ਦੁਕਾਨਾਂ ਦੀ ਇੱਕੋ ਜਿਹੀ ਦੇਖਿਆ, ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ, ਤੇ ਜਿਵੇਂ ਕਿਲ੍ਹਾ ਟਾਈਪ ਹੁੰਦੀ ਆ ਉਸ ਤਰ੍ਹਾਂ ਦੀ ਇਹ ਇਮਾਰਤ ਆ ਰਾਮਗੰਜ ਬਾਜ਼ਾਰ ਦੇ ਵਿੱਚ, ਹਨਾ। ਤੇ ਇੱਧਰ ਸਾਹਮਣੇ ਜਿਹੜੀਆਂ ਆਲੇ ਦੁਆਲੇ ਦੁਕਾਨਾਂ ਨੇਗੀਆਂ, ਇਹਨਾਂ ਤੇ ਵੀ ਸਾਰਾ ਜਿਹੜਾ ਦਿੱਖ ਹੈ ਇਹਨਾਂ ਦੀ ਇੱਕੋ ਜਿਹੀ, ਇੱਕੋ ਜਿਹਾ ਰੰਗ ਕੀਤਾ ਹੋਇਆ, ਇਸ ਕਰਕੇ ਇਹਨੂੰ ਪਿੰਕ ਸਿਟੀ ਕਿਹਾ ਜਾਂਦਾ ਤੇ ਪਿੰਕ ਕਲਰ ਦਾ ਇਹਨੂੰ ਰੰਗ ਕੀਤਾ ਹੋਇਆ। ਐਵੇਂ ਦੀਆਂ ਸੋਹਣੀਆਂ ਸੋਹਣੀਆਂ ਇਮਾਰਤਾਂ ਆਪਾਂ ਦੇਖਾਂਗੇ। ਬਾਕੀ ਬਾਈ ਜਿਵੇਂ ਆਪਾਂ ਹੁਣ ਸਾਈਕਲ ਤੇ ਘੁੰਮ ਰਹੇ ਹਾਂ ਤਾਂ ਆਪਾਂ ਜ਼ਿਆਦਾ ਜਿਹੜੇ ਇੱਥੇ ਦੇ ਲੋਕਲ ਲੋਕ ਨੇ ਉਹਨਾਂ ਨਾਲ ਕੰਟੈਕਟ ਕਨੈਕਟ ਹੋ ਜਾਂਦੇ ਹਾਂ। ਜਿਵੇਂ ਬੰਦਾ ਕੋਈ ਆਟੋ 'ਚ ਘੁੰਮਦਾ ਜਾਂ ਮੋਟਰਸਾਈਕਲ ਤੇ, ਉਦੋਂ ਬੰਦਾ ਘੱਟ ਕਨੈਕਟ ਹੁੰਦਾ। ਤੇ ਨੌਜਵਾਨ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਤੇ ਆਪਾਂ ਕਹਿੰਦਾ ਦੋ ਦੋ ਖਾਵਾਂਗੇ ਕੇਲੇ। ਕੇਲੇ ਖਾ ਕੇ ਫੇਰ ਇੱਥੋਂ ਬਾਈ ਜਾਵਾਂਗੇ Hawa mahal, ਥੋੜ੍ਹੀ ਦੂਰੇ ਰਹਿ ਗਏ ਇੱਥੋਂ। ਤੇ ਆਹ ਬਾਈ ਹੋਣੀਆਂ ਤੋਂ ਆਪਾਂ ਕੇਲੇ ਲਏ ਨੇ।
ਲਾ ਲਾ ਬਾਈ ਇੱਥੇ। ਜਿਹੜੀ ਥਾਂ ਤੇ ਆਪਾਂ ਹੁਣ ਖੜੇ ਆ, ਇਹਨੂੰ ਬੜੀ ਚੌਪਟ ਦੇ ਨਾਮ ਨਾਲ ਜਾਣਿਆ ਜਾਂਦਾ। ਹਵਾ ਮਹਿਲ ਦੇ ਸਭ ਤੋਂ ਨੇੜੇ ਥਾਂ ਜਿੱਥੋਂ ਤੁਸੀਂ ਪਬਲਿਕ ਟਰਾਂਸਪੋਰਟ ਲੈ ਸਕਦੇ ਹੋ, ਹਨਾ। ਤੇ ਇੱਧਰ ਸਾਹਮਣੇ ਬੱਸਾਂ ਵੀ ਬਹੁਤ ਸਾਰੀਆਂ ਖੜੀਆਂ ਨੇ, ਆਹ ਬੱਸ ਵੀ ਇੱਥੇ ਖੜੀ ਆ। ਬਹੁਤ ਇੱਥੋਂ ਦੀ ਫੇਮਸ ਥਾਂ ਇਹ ਬੜੀ ਚੌਪਟ। ਕਾਫੀ ਆਲੇ ਦੁਆਲੇ ਇੱਥੇ ਮਾਰਕੀਟ ਹੈ, ਸਾਹਮਣੇ ਖਾਣ ਪੀਣ ਵਾਲੀਆਂ ਦੁਕਾਨਾਂ ਨੇ। ਤੇ ਸਾਰੇ ਮਤਲਬ ਜੈਪੁਰ ਦੇ ਵਿੱਚ ਸਭ ਤੋਂ ਵੱਧ ਕਰਾਊਡਡ ਏਰੀਆ ਦੇ ਵਿੱਚੋਂ ਇਹ ਏਰੀਆ, ਕਿਉਂਕਿ ਇੱਥੇ ਵੱਡਾ ਚੌਂਕ ਪੈਂਦਾ, ਚਾਰੇ ਪਾਸਿਓਂ ਰੋਡ ਆਉਂਦਾ, ਚਰਸਤਾ ਬਣਦਾ ਇੱਥੇ। ਤੇ ਇੱਥੇ ਆ ਹਵਾ ਮਹਿਲ, ਇੱਥੋਂ ਆ ਸਿੱਧਾ ਜਾ ਕੇ ਆ ਤਕਰੀਬਨ ਹਵਾ ਮਹਿਲ ਦੀ ਦੂਰੀ ਇੱਥੋਂ ਤਿੰਨ ਚਾਰ ਸੌ ਮੀਟਰ ਰਹਿ ਗਈ। ਬਿਲਕੁਲ ਆਪਾਂ ਨੇੜੇ ਹਵਾ ਮਹਿਲ ਦੇ ਖੜੇ ਆ। ਸਾਹਮਣੇ ਜਿਹੜੀ ਤੁਸੀਂ ਆ ਇਮਾਰਤ ਦੇਖ ਰਹੇ ਹੋ ਜੀ, ਇਹਨੂੰ ਹਵਾ ਮਹਿਲ ਕਿਹਾ ਜਾਂਦਾ ਹੈ। ਤੇ ਬਹੁਤ ਸੋਹਣੀ ਥਾਂ ਇਹ, ਮੇਨ ਥਾਂ ਇੱਥੋਂ ਦੀ ਜੈਪੁਰ ਦੀ। ਤੇ ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਇਹ ਇਹਨੂੰ ਜਿਹੜਾ ਉਹ ਹਵਾ ਮਹਿਲ ਕਿਹਾ ਜਾਂਦਾ ਹੈ। ਤੇ ਇਹਦੇ 'ਚ ਬਹੁਤ ਸਾਰੀਆਂ ਟਾਕੀਆਂ ਨੇ। ਇਹ ਹਵਾ ਮਹਿਲ ਨੂੰ ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਬਣਾਇਆ ਗਿਆ ਸੀ ਮਹਾਰਾਜਾ ਸਵਾਈ ਪ੍ਰਤਾਪ ਸਿੰਘ ਉਹਨਾਂ ਵੱਲੋਂ। ਤੇ ਇਹਨਾਂ ਦੀ ਜਿਹੜੀ ਟਾਕੀਆਂ ਨੇ, ਟਾਕੀਆਂ ਦੀ ਗਿਣਤੀ ਬਹੁਤ ਜ਼ਿਆਦਾ, ਛੋਟੀਆਂ ਛੋਟੀਆਂ ਇਹਨਾਂ ਦੇ ਵਿੱਚ ਤਾਕੀਆਂ ਨੇ। ਤੇ ਜਦੋਂ ਵੀ ਆਪਾਂ ਜੈਪੁਰ ਨੂੰ ਸਰਚ ਕਰਦੇ ਹਾਂ ਤਾਂ ਇਹ ਫੋਟੋ ਆਪਣੇ ਮੂਹਰੇ ਆ ਜਾਂਦੀ ਆ ਹਵਾ ਮਹਿਲ ਦੀ। ਤੇ ਸਾਰੇ ਇੱਥੇ ਟੂਰਿਸਟ ਆਉਂਦੇ ਨੇ, ਇਹਦੇ ਅੱਗੇ ਖੜ੍ਹ ਕੇ ਜਿਹੜੀਆਂ ਉਹ ਫੋਟੋਆਂ ਕਰਾਉਂਦੇ ਨੇ। ਬਹੁਤ ਸੋਹਣਾ ਨਜ਼ਾਰਾ ਇੱਥੋਂ ਜਿਹੜਾ ਉਹ ਹਵਾ ਮਹਿਲ ਦਾ, ਹਨਾ। ਤੇ ਇਹਦੇ ਅੰਦਰ ਜਾਣ ਦੀ ਟਿਕਟ ਪੰਜਾਹ ਰੁਪਈਏ ਹੈ, ਅੰਦਰ ਵੀ ਆਪਾਂ ਜਾ ਕੇ ਆਵਾਂਗੇ। ਤੇ ਵੈਸੇ ਇਹਦੀ ਫਰੰਟ ਸਾਈਡ ਦੇਖਣ ਵਾਲੀ ਹੈ, ਮੇਨ ਇਹਦੀ ਥਾਂ ਇਹੀ ਹੈ, ਕਿਉਂਕਿ ਅੰਦਰ ਤਾਂ ਇਹਦੇ ਕਮਰੇ ਨੇ, ਬਾਕੀ ਜਿਹੜੀ ਮੂਹਰੋਂ ਲੁੱਕ ਦਿਖਦੀ ਆ ਉਹ ਫਰੰਟ ਤੋਂ ਹੀ ਫੋਟੋਆਂ ਵਗੈਰਾ ਸੋਹਣੀਆਂ ਇੱਥੋਂ ਹੀ ਆਉਂਦੀਆਂ ਨੇ। ਜੇ ਇਹਦੀਆਂ ਆਪਾਂ ਟਾਕੀਆਂ ਦੀ ਗੱਲ ਕਰੀਏ, ਇਹਦੇ 'ਚ ਕੁੱਲ ਨੌ ਸੌ ਤਰਵੰਜਾ ਛੋਟੀਆਂ ਛੋਟੀਆਂ ਤਾਕੀਆਂ ਨੇ, ਉਹਨਾਂ ਦੀ ਗਿਣਤੀ ਨੌ ਸੌ ਤਰਵੰਜਾ। ਕੋਈ ਕੋਈ ਤਾਕੀ ਵੱਡੀ ਆ, ਕੋਈ ਕੋਈ ਛੋਟੀ ਹੈ। ਜ਼ੂਮ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਨੌ ਸੌ ਤਰਵੰਜਾ ਤਾਕੀਆਂ ਰੱਖੀਆਂ ਗਈਆਂ ਸੀ। ਇਸ ਕਰਕੇ ਇਹਨੂੰ ਜਿਹੜਾ ਉਹ ਹਵਾ ਮਹਿਲ ਕਿਹਾ ਜਾਂਦਾ ਹੈ ਕਿ ਇਹਦੇ ਅੰਦਰ ਦੀ ਹਵਾ ਕ੍ਰਾਸ ਹੁੰਦੀ ਆ। ਬਹੁਤ ਖੂਬਸੂਰਤ ਜਿਹੜੀ ਇਹ ਇਮਾਰਤ ਹੈ। ਹਵਾ ਮਹਿਲ ਦੇ ਆਪਾਂ ਅੰਦਰ ਆ ਗਏ ਤੇ ਇੱਥੋਂ ਸਾਹਮਣੇ ਟਿਕਟ ਕਾਊਂਟਰ ਹੈ, ਇੱਥੋਂ ਟਿਕਟਾਂ ਮਿਲਦੀਆਂ ਨੇ। ਤੇ ਇਹ ਨੌ ਵਜੇ ਤੋਂ ਲੈ ਕੇ ਸਾਢੇ ਕੁ ਨੌ ਵਜੇ ਤੱਕ ਖੁੱਲ੍ਹਾ ਰਹਿੰਦਾ ਆ। ਇਹਦਾ ਇਹ ਐਂਟਰੀ ਗੇਟ ਹੈ, ਇੱਥੋਂ ਆਪਾਂ ਅੰਦਰ ਜਿਹੜੀ ਉਹ ਐਂਟਰੀ ਕਰਾਂਗੇ। ਚੱਲਦੇ ਹਾਂ ਸਾਹਮਣੇ, ਉਹ ਟਿਕਟ ਲੈਂਦੇ ਹਾਂ। ਆ ਇੱਥੇ ਹਵਾ ਮਹਿਲ ਦੀ ਟਿਕਟ ਲੈਣ ਵਾਸਤੇ ਟਿਕਟ ਕਾਊਂਟਰ ਬਣਿਆ ਹੋਇਆ। ਆਪਾਂ ਟਿਕਟ ਜਿਹੜੀ ਉਹ ਲੈ ਲਈ ਤੇ ਇਹਦੀ ਇੱਕ ਜਣੇ ਦੀ ਟਿਕਟ ਜਿਹੜੀ ਉਹ ਬਵੰਜਾ ਰੁਪਈਏ ਆ। ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਨੂੰ ਜਿਹੜੇ ਉਹ ਬਾਈ ਰੁਪਈਏ ਪੇ ਕਰਨੇ ਪੈਣਗੇ। ਇੱਥੇ ਆਪਾਂ ਤੁਹਾਨੂੰ ਸਾਰੀ ਲਿਸਟ ਦਿਖਾ ਦਿੰਦੇ ਹਾਂ ਹਵਾ ਮਹਿਲ ਦੀ ਟਿਕਟਾਂ ਦੀ। ਤੇ ਇੰਡੀਅਨਾਂ ਵਾਸਤੇ ਬਵੰਜਾ ਰੁਪਈਏ ਤੇ ਇੰਡੀਅਨ ਸਟੂਡੈਂਟਾਂ ਵਾਸਤੇ ਬਾਈ ਰੁਪਈਏ। ਮੇਰੇ ਕੋਲ ਮੇਰੇ ਕਾਲਜ ਦਾ ਜਿਹੜਾ ਉਹ I D card ਸੀ, ਮੇਰੇ ਬਾਈ ਰੁਪਈਏ ਲੱਗੇ ਨੇ ਤੇ ਨੋਨੇ ਦੇ ਲੱਗੇ ਨੇ ਬਵੰਜਾ ਰੁਪਈਏ। ਤੇ ਇਹ ਜਿਹੜੀ ਕੋਸਟ ਆ ਹਵਾ ਮਹਿਲ ਦੀ ਟਿਕਟ ਦੀ। ਤੇ ਇਹ ਹਵਾ ਮਹਿਲ ਦਾ ਅੰਦਰਲਾ ਪਾਸਾ ਨਾ, ਜਿੱਥੋਂ ਆਪਾਂ ਐਂਟਰ ਹੋ ਗਏ ਅੰਦਰ ਟਿਕਟ ਲੈ ਕੇ। ਤੇ ਇਹਦੇ ਆਪਾਂ ਉੱਪਰ ਜਾਵਾਂਗੇ, ਜਿੱਥੋਂ ਸਾਹਮਣੇ ਜਿਹੜੀਆਂ ਉਹ ਟਾਕੀਆਂ ਦਿਖਦੀਆਂ ਨੇ, ਉਹ ਸਾਹਮਣੇ ਵਾਲਾ ਜਿਹੜਾ ਦਰਵਾਜ਼ਾ, ਉੱਥੋਂ ਜਿਹੜਾ ਉਹ ਰਸਤਾ ਜਾਂਦਾ। ਤੇ ਜਿਹੜੀਆਂ ਜੈਪੁਰ ਦੇ ਵਿੱਚ ਇਮਾਰਤਾਂ ਬਣੀਆਂ ਹੋਈਆਂ ਨੇ, ਸਾਰੀਆਂ ਪੁਰਾਤਨ ਇਮਾਰਤਾਂ ਨੇ। ਜਿਵੇਂ ਆਪਾਂ ਇਹ ਦੱਸਿਆ ਸੀ ਵੀ ਤੁਹਾਨੂੰ ਇਹ ਮਹਾਰਾਜਾ ਵੱਲੋਂ ਬਣਾਇਆ ਗਿਆ ਸੀ, ਮਹਾਰਾਜਾ ਸਵਾਈ ਪ੍ਰਤਾਪ ਸਿੰਘ ਉਹਨਾਂ ਵੱਲੋਂ, ਹਨਾ। ਤੇ ਚੱਲਦੇ ਹਾਂ ਆਪਾਂ ਇਹਦੇ ਅੰਦਰ, ਹਵਾ ਮਹਿਲ ਦਾ ਅੰਦਰਲਾ ਪਾਸਾ ਜਿਹੜਾ ਉਹ ਤੁਹਾਨੂੰ ਦਿਖਾਉਂਦੇ ਆ। ਖੈਰ ਇਹਦਾ ਜਿਹੜਾ ਫਰੰਟ ਤੋਂ ਵਿਊ ਆ ਉਹ ਵਧੀਆ, ਫੋਟੋਆਂ ਕਰਾਉਣ ਲਈ ਬਾਹਰਲਾ ਪਾਸਾ ਇਹਦਾ ਵਧੀਆ, ਜਿੱਥੇ ਆਪਾਂ ਪਹਿਲਾਂ ਸੜਕ ਤੇ ਖੜੇ ਸੀਗੇ। ਤੇ ਸਾਰਾ ਅੰਦਰਲਾ ਪਾਸਾ, ਟੂਰਿਸਟ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਿਹਾ ਭਾਈ ਰਾਜਸਥਾਨ, ਕਿਉਂ ਮੌਸਮ ਹੁਣ ਇਹੋ ਜਿਹਾ ਤਾਂ ਇਸ ਕਰਕੇ।
ਤੇ ਆਹ ਸਾਈਡ ਜਿਹੜਾ ਉੱਪਰਲਾ ਤੁਸੀਂ ਪਾਸਾ ਦੇਖ ਰਹੇ ਹੋ, ਇਹ ਆਪਾਂ ਫਰੰਟ ਤੋਂ ਦੇਖ ਰਹੇ ਸੀਗੇ, ਤੇ ਇਹਦੀ ਦੂਸਰੀ ਸਾਈਡ ਸਾਰੀਆਂ ਤਾਕੀਆਂ ਨੇ ਨੌ ਸੌ ਤਰਵੰਜਾ। ਉੱਪਰ ਚੱਲਦੇ ਹਾਂ, ਉੱਪਰੋਂ ਦੇਖਦੇ ਆਂਗੇ ਆਪਾਂ ਜਾ ਕੇ। ਚੱਲਦੇ ਹਾਂ ਆਪਾਂ ਉੱਪਰ ਚੱਲਦੇ ਹਾਂ Hawa mahal ਦੇ, ਹਨਾ। ਤੇ ਕਾਫੀ ਮੰਜ਼ਿਲਾਂ ਨੇ Hawa mahal ਦੀਆਂ, ਚਾਰ ਪੰਜ ਮੰਜ਼ਿਲਾਂ ਨੇ ਇਸ ਮਹਿਲ ਦੀਆਂ। ਤੇ ਉੱਪਰੋਂ ਜਾ ਕੇ ਆਪਾਂ ਜਿਹੜਾ ਉਹ ਦੇਖ ਲੈਂਦੇ ਹਾਂ Hawa mahal ਦਾ ਉੱਪਰਲਾ ਪਾਸਾ। ਪਹਿਲਾਂ ਆਪਾਂ ਆਹ ਸਾਈਡ ਤੇ ਖੜੇ ਸੀਗੇ ਥੱਲੇ, ਹਨਾ, ਤੇ ਇੱਥੋਂ ਆਪਾਂ ਐਂਟਰ ਹੋਏ ਹਾਂ। ਥੱਲੇ ਦਾ ਨਜ਼ਾਰਾ ਕੁਛ ਐਵੇਂ ਦਾ। ਤੇ ਆਹ ਸਾਈਡ ਸਾਰੀਆਂ ਜਿਹੜੀਆਂ ਉਹ ਨੌ ਸੌ ਤਰਵੰਜਾ ਤਾਕੀਆਂ ਨੇ, ਇਹਦੇ ਅੰਦਰ ਜਾ ਕੇ ਨੇ ਆਪਾਂ ਨਜ਼ਾਰਾ ਸਾਰਾ ਉਹ ਦੇਖ ਲੈਂਦੇ ਆਂਗੇ। ਕਾਫੀ ਵੱਡਾ Hawa mahal ਵੀ ਅੰਦਰੋਂ, ਤੇ ਅੰਦਰੋਂ ਆਪਾਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ।
जी उधर का व्यू बहुत अच्छा।
ਤੇ ਆਹ ਸਾਈਡ ਜਿਹੜੀ ਫਰੰਟ ਤੋਂ ਦਿਖਦੀ ਆ ਨਾ Hawa mahal ਦੀ, ਜਿਹੜੀਆਂ ਆਪਾਂ ਤਾਕੀਆਂ ਜਿਹੜੀਆਂ ਉਹ ਦੇਖੀਆਂ ਸੀਗੀਆਂ ਬਾਹਰ ਰੋਡ ਤੋਂ, ਤੇ ਆਹ ਸਾਈਡ ਉਹ ਦਿਖਦੀ ਆ ਰੰਗ ਬਰੰਗੇ ਇਹਨਾਂ ਦੇ ਵਿੱਚ ਜਿਹੜੇ ਉਹ ਸ਼ੀਸ਼ੇ ਪਾਏ ਹੋਏ ਨੇ, ਕੋਈ ਹਰਾ ਰੰਗ ਦਾ, ਕੋਈ ਲਾਲ ਰੰਗ ਦਾ, ਹਨਾ। ਜਿਹੜੀ ਇਹ ਥਾਂ ਇਹਨੂੰ ਜਿਹੜਾ ਉਹ ਰਤਨ ਮੰਦਰ ਕਿਹਾ ਜਾਂਦਾ ਆ। ਇੱਥੇ ਜਿਹੜਾ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਰਤਨ ਮੰਦਰ, ਇਹਦਾ ਨਾਮ ਜਿਹੜਾ ਉਹ ਰਤਨ ਮੰਦਰ ਹੈਗਾ। ਤੇ ਅਲੱਗ-ਅਲੱਗ ਤਰੀਕੇ ਦੇ ਸ਼ੀਸ਼ੇ ਬਹੁਤ ਤੁਹਾਨੂੰ ਰੰਗ ਬਰੰਗੇ ਇੱਥੇ ਜਿਹੜੇ ਉਹ ਮਿਲਣਗੇ। ਤੇ ਐਵੇਂ ਛੋਟੀਆਂ-ਛੋਟੀਆਂ ਤਾਕੀਆਂ ਕਰਕੇ ਨੌ ਸੌ ਤਰਵੰਜਾ ਤਾਕੀਆਂ ਜਿਹੜੀਆਂ ਉਹ ਬਣ ਜਾਂਦੀਆਂ ਨੇ ਇਹ Hawa mahal ਦੇ ਵਿੱਚ, ਹਨਾ। ਤੇ ਆਹ ਸਾਈਡ ਤੋਂ ਸਾਰਾ ਜਿਹੜਾ ਉਹ ਥੱਲੇ ਦਾ ਨਜ਼ਾਰਾ ਉਹ ਦਿਖਦਾ, ਇਹ ਆਪਾਂ ਦੇਖ ਲੈਂਦੇ ਹਾਂ ਜਾ ਕੇ। ਤੇ ਇੱਥੋਂ ਸਾਰਾ ਰੋਡ ਦਾ ਨਜ਼ਾਰਾ ਦਿਖਦਾ। ਆਪਾਂ ਥੱਲੇ ਖੜੇ ਸੀਗੇ, ਇੱਥੋਂ Hawa mahal ਨੂੰ ਆਪਾਂ ਦੇਖ ਰਹੇ ਸੀਗੇ। ਸਾਰੀ ਇਹ ਪਿੰਕ ਸਿਟੀ ਜਿਹੜੀ ਇੱਥੋਂ ਦਿਖਦੀ ਹੈ, ਰੋਡ ਚੱਲਦਾ ਜਿਹੜਾ ਉਹ ਦਿਖਦਾ। ਤੇ ਜਿਵੇਂ ਇਹ ਤਾਕੀ ਹੈ, ਇਸੇ ਤਰ੍ਹਾਂ ਕੁੱਲ ਤਾਕੀਆਂ ਦੀ ਗਿਣਤੀ ਇੱਥੇ ਨੌ ਸੌ ਤਰਵੰਜਾ। ਇਸ ਤਰ੍ਹਾਂ ਇਹ ਜਿਹੜੀਆਂ ਉਹ ਤਾਕੀਆਂ ਖੁੱਲ੍ਹ ਜਾਂਦੀਆਂ ਨੇਗੀਆਂ। ਤੇ ਹੋਰ ਵੀ ਇਹਦੀਆਂ ਉੱਪਰ ਮੰਜ਼ਿਲਾਂ ਜਿਹੜੀਆਂ ਉਹ ਹੈਗੀਆਂ ਨੇ, ਤੇ ਉੱਪਰ ਵੀ ਆਪਾਂ ਜਾ ਕੇ ਆਉਂਦੇ ਹਾਂ, ਉੱਪਰਲਾ ਪਾਸਾ ਵੀ ਮੰਜ਼ਿਲ ਦਾ ਜਿਹੜਾ ਉਹ ਦੇਖ ਕੇ ਆਉਂਦੇ ਹਾਂ। Hawa mahal ਤੋਂ ਜੈਪੁਰ ਸ਼ਹਿਰ ਦਾ ਨਜ਼ਾਰਾ ਕੁਛ ਐਵੇਂ ਦਾ ਦਿਖਦਾ। ਸਾਹਮਣੇ ਉੱਚੇ ਪਹਾੜਾਂ ਦੇ ਉੱਪਰ ਕਿਲ੍ਹੇ ਨੇ, ਜਿਹੜੇ ਇੱਥੇ ਦੇ ਤਿੰਨ ਮਸ਼ਹੂਰ ਕਿਲ੍ਹੇ ਨੇ ਨਾ, ਜੈਗੜ੍ਹ ਫੋਰਟ, ਨਾਹਰਗੜ੍ਹ ਫੋਰਟ, ਉਹ ਸਾਰੇ ਇੱਥੋਂ ਦਿਖਦੇ ਨੇ। ਆਪਾਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਉੱਪਰ ਸਾਹਮਣੇ ਵਾਲੇ ਪਹਾੜ ਤੇ ਕਿਲ੍ਹੇ ਨੇ, ਬਾਕੀ ਇਹ ਛੋਟੇ ਛੋਟੇ ਜਿਹੜੇ ਲੱਗਦੇ ਨੇ ਸਾਰਾ ਘਰ ਨੇ ਸ਼ਹਿਰ ਜੈਪੁਰ ਆ ਇਹ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਲ੍ਹੇ ਵੀ ਆਪਾਂ ਦੇਖਾਂਗੇ, ਕੱਲ੍ਹ ਨੂੰ ਜਾਵਾਂਗੇ ਇਹ ਕਿਲ੍ਹਿਆਂ ਵੱਲ। ਫਿਲਹਾਲ ਅੱਜ ਇਹਦੇ ਨੇੜੇ ਨੇੜੇ ਜਿਹੜੀਆਂ ਥਾਵਾਂ ਨੇ ਸਾਰੀਆਂ Hawa mahal ਦੇ ਨੇੜੇ ਨੇੜੇ, ਜਿਵੇਂ Jantar mantar ਹੋ ਗਿਆ, ਇਹ ਸਾਰੀਆਂ ਥਾਵਾਂ ਦੇਖਾਂਗੇ ਆਪਾਂ। ਤੇ ਇੱਥੋਂ ਆ ਸਾਰਾ ਥੱਲੇ ਦਾ ਨਜ਼ਾਰਾ Hawa mahal ਦਾ।
Hawa mahal ਦੀ ਜਿਹੜੀ ਆਪਾਂ ਫਰੰਟ ਸਾਈਡ ਤੁਹਾਨੂੰ ਦਿਖਾਈ ਸੀ ਤੇ ਇਹ ਉਹਦਾ ਪਿੱਛੇ ਵਾਲਾ ਪਾਸਾ, ਤੇ ਆਪਾਂ ਉੱਪਰ ਆਏ ਅੰਦਰ। ਇਹ Hawa mahal ਦੀ ਸਭ ਤੋਂ ਆਖਰੀ ਮੰਜ਼ਿਲ ਹੈ ਤੇ ਇਹ ਤੋਂ ਉੱਪਰ ਆਪਾਂ ਜਾ ਨਹੀਂ ਸਕਦੇ ਹੈਗੇ। ਤੇ ਆਹ ਸਾਹਮਣੇ ਜਿਹੜੀਆਂ ਤਾਕੀਆਂ ਦਿਖਦੀਆਂ ਸੀ ਉਹ ਸਾਰੀਆਂ ਨੇ, ਇਹ ਇੱਕ ਕਾਫੀ ਲੰਬੀ ਕੰਧ ਆ ਥੱਲੇ ਤੱਕ, ਜਿਹਦੇ 'ਚ ਸਾਰੀਆਂ ਜਿਹੜੀਆਂ ਤਾਕੀਆਂ ਨੇ, ਨੌ ਸੌ ਤਰਵੰਜਾ ਵਿੰਡੋਆਂ ਨੇਗੀਆਂ। ਸਾਰਾ ਤਕਰੀਬਨ ਆਪਾਂ Hawa mahal ਦੇਖ ਲਿਆ। ਤੇ ਸ਼ਹਿਰ ਜੈਪੁਰ ਦਾ ਇੱਕ ਹੋਰ ਸੋਹਣਾ ਨਜ਼ਾਰਾ Hawa mahal ਤੋਂ ਹਨਾ, ਤੇ ਬਹੁਤ ਸੋਹਣਾ ਲੱਗਦਾ ਇੱਥੋਂ ਸ਼ਹਿਰ ਜੈਪੁਰ। ਅੱਜ ਖੈਰ ਮੌਸਮ ਵੀ ਵੀ ਸਾਫ਼ ਆ ਤੇ ਧੁੱਪ ਨਿਕਲੀ ਹੋਈ ਆ, ਸੋਹਣਾ ਲੱਗਦਾ ਸਾਰਾ ਸ਼ਹਿਰ। ਤੇ ਇੱਥੇ ਨਾ Hawa mahal ਦੇ ਬਿਲਕੁਲ ਸਾਹਮਣੇ ਬਹੁਤ ਸਾਰੇ ਕੈਫੇ ਨੇ ਆਹ ਸਾਈਡ ਤੇ, ਇੱਥੇ ਕੈਫਿਆਂ ਦੇ ਵਿੱਚ ਬਹਿ ਕੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ, ਜੈ ਆਪਣੇ Hawa mahal ਦੀ ਫਰੰਟ ਸਾਈਡ ਦਿਖਦੀ ਆ। ਤੇ ਜੇ ਤੁਸੀਂ ਇੱਥੇ ਆਓ ਤਾਂ ਇਹ ਕੈਫੇ ਦੇ ਵਿੱਚ ਨਾਲੇ ਤਾਂ ਕੌਫੀ ਪੀ ਸਕਦੇ ਹੋ ਤੇ ਨਾਲੇ ਫੋਟੋਆਂ ਕਲਿੱਕ ਕਰ ਸਕਦੇ ਹੋ। ਤੇ ਸਾਰਾ ਸ਼ਹਿਰ ਜੈਪੁਰ ਕਾਫੀ ਵੱਡਾ ਜਿਹੜਾ ਉਹ ਜੈਪੁਰ ਸ਼ਹਿਰ, ਇਹ ਸਾਰਾ ਆਪਾਂ Hawa mahal ਤੁਹਾਨੂੰ ਦਿਖਾਇਆ। ਬਹੁਤ ਖੂਬਸੂਰਤ ਨਜ਼ਾਰਾ ਹੈ ਨਾ Hawa mahal ਦਾ। Hawa mahal ਆਪਾਂ ਦੇਖ ਲਿਆ ਜੀ, ਹੁਣ ਆਪਾਂ ਜਾ ਰਹੇ ਹਾਂ Jantar mantar ਵੱਲ। Hawa mahal ਤੋਂ Jantar mantar ਦੀ ਜਿਹੜੀ ਦੂਰੀ ਹੈ ਉਹ ਨੌ ਸੌ ਮੀਟਰ ਹੈ ਤੇ ਥੋੜੀ ਦੂਰੀ ਤੇ ਇਹ ਸਾਰੀਆਂ ਚੀਜ਼ਾਂ ਨੇ ਨੇੜੇ ਨੇੜੇ, ਤੁਸੀਂ ਪੈਦਲ ਚੱਲ ਕੇ ਵੀ ਆਸਾਨੀ ਨਾਲ ਘੁੰਮ ਸਕਦੇ ਹੋ ਹਨਾ। ਤੇ ਚੱਲਦੇ ਹਾਂ ਆਪਾਂ, ਸਾਈਕਲ ਆਪਣੇ ਚੱਕ ਲਏ, Jantar mantar ਜਿਹੜਾ ਉਹ ਜਾ ਕੇ ਦੇਖਦੇ ਆਂਗੇ। ਤੇ ਟ੍ਰੈਫਿਕ ਦਾ ਤਾਂ ਬਾਈ ਇੱਥੇ ਅੰਤ ਹੀ ਨਹੀਂ ਹੈਗਾ ਵੀ ਕਿੰਨੀ ਕੁ ਜ਼ਿਆਦਾ ਟ੍ਰੈਫਿਕ ਆ। ਸਾਈਕਲ ਅਸੀਂ ਬਚਾ ਬਚੂ ਕੇ ਕੱਢ ਲੈਂਦੇ ਹਾਂ ਵਿੱਚ ਦੀ। ਸਾਈਕਲ ਦਾ ਇਹ ਫਾਇਦਾ ਹੋ ਜਾਂਦਾ ਵੀ ਜੇ ਟ੍ਰੈਫਿਕ ਹੋਵੇ ਖੈਰ ਤਾਂ ਸੁਖਾਲੇ ਸਾਈਕਲ ਲੰਘ ਜਾਂਦੇ ਨੇ ਵਿੱਚ ਦੀ। ਤੇ Hawa mahal ਦੇ ਮੂਹਰ ਦੀ ਆਪਾਂ ਜਾ ਰਹੇ ਹਾਂ Jantar mantar ਵੱਲ ਨੂੰ, ਸਿੱਧਾ ਰੋਡ ਆ ਜੰਤਰ ਮੰਤਰ ਜਾਂਦਾ। ਸਾਹਮਣੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਗੇਟ ਇੱਥੇ ਦੇ ਸਿਟੀ ਪੈਲਸ ਦਾ, ਦਾ ਸਿਟੀ ਪੈਲਸ ਜੈਪੁਰ। ਤੇ ਜਿਹੜੇ ਪੈਲਸ ਦੇ ਵਿੱਚ ਹੁਣ ਇੱਥੇ ਦੀਆਂ ਰਾਇਲ ਫੈਮਲੀਆਂ ਹਾਲੇ ਵੀ ਰਹਿੰਦੀਆਂ ਨੇ। ਬਾਕੀ ਇਹਦਾ ਕੁਛ ਕੁ ਜਿਹੜਾ ਮਤਲਬ ਏਰੀਆ ਨਾ ਉਹ ਆਮ ਪਬਲਿਕ ਵਾਸਤੇ ਖੋਲ੍ਹਿਆ ਹੋਇਆ। ਕਿਵੇਂ ਲੱਗਿਆ ਜੈਪੁਰ?
ਹਾਂਜੀ, ਵਧੀਆ ਲੱਗਿਆ, ਸੋਹਣਾ ਸ਼ਹਿਰ ਹੈ ਯਾਰ।
ਸੋਹਣਾ ਸ਼ਹਿਰ ਆ ਨਾ ਜੈਪੁਰ। ਤੇ ਬਾਕੀ ਸਾਡੀ ਆਇਆ ਵੀ ਮੇਨ ਗੱਲ ਆਇਆ ਵੀ ਅਸੀਂ ਆਰਾਮ ਨਾਲ ਘੁੰਮੀਏ, ਅਸੀਂ ਕਾਹਲੀ ਨਹੀਂ ਕਰੀ ਹੈਗੀ।
ਬਾਕੀ ਨਵਾਂ ਜਿਹੜਾ
ਅਸੀਂ ਕੱਲ੍ਹ ਰਾਤ ਦੇ ਆਏ ਹੋਏ ਹਾਂ ਤੇ ਹੌਲੀ ਹੌਲੀ ਅਸੀਂ ਦੇਖ ਰਹੇ ਹਾਂ ਆਰਾਮ ਨਾਲ ਸਾਰਾ ਸ਼ਹਿਰ।
ਫਿਰ ਯਾਰ ਯਾਰ ਐਡੀ ਦੂਰੋਂ ਬੰਦਾ ਆਉਂਦਾ ਤਾਂ ਵਧੀਆ ਤਰੀਕੇ ਨਾਲ ਘੁੰਮ ਕੇ ਜਾਣਾ ਚਾਹੀਦਾ।
ਹਾਂ, ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਆਇਆ ਸੀ ਬਾਏ ਟ੍ਰੇਨ ਸੋਲੋ, ਇਕੱਲਾ ਆਇਆ ਸੀ ਉਦੋਂ ਮੈਂ। ਉਦੋਂ ਮੈਂ ਘੁੰਮਿਆ ਜ਼ਰੂਰ ਸੀ ਪਰ ਇੰਨਾ ਬਰੀਕੀ ਨਾਲ ਨਹੀਂ ਘੁੰਮਿਆ ਸੀ। ਹੁਣ ਜਿਵੇਂ ਆਪਾਂ ਹਰੇਕ ਜਗ੍ਹਾ ਖੜ੍ਹ ਜਾਂਦੇ ਹਾਂ, ਸਾਈਕਲ 'ਤੇ ਬੰਦਾ ਘੁੰਮਦਾ ਜਦੋਂ ਬਹੁਤ ਚੰਗੇ ਤਰੀਕੇ ਨਾਲ ਘੁੰਮਦਾ, ਲੋਕਲ ਬੰਦਿਆਂ ਨਾਲ ਗੱਲਬਾਤ ਹੁੰਦੀ ਆ।
ਬਾਕੀ ਤੁਸੀਂ ਸਾਈਕਲ ਤੇ ਸਫ਼ਰ ਕਰਦੇ ਹੋ, ਕਾਹਲੀ ਕਰਨੀ ਵੀ ਨਹੀਂ ਚਾਹੀਦੀ ਫਿਰ ਜਦੋਂ ਆਏ ਯਾਰ ਸਾਈਕਲ ਤੇ ਫਿਰ ਥੋੜਾ।
ਕਾਹਲੀ ਕਰਨੀ ਵੀ ਨਹੀਂ ਚਾਹੀਦੀ, ਕੰਮੇ ਕਾਹਲੀ ਵਾਲਾ ਨਹੀਂ ਹੈਗਾ। ਤੇ ਇੱਧਰ ਪਿੱਛੇ ਆ ਬਾਈ ਕਾਰ ਲੈ ਗਿਆ ਚੱਕ ਕੇ, ਕਿਸੇ ਨੇ ਪਾਰਕ ਕਰਤੀ ਹੋਊ ਹੋਰ ਸਾਈਡ ਤੇ, ਸੰਤਰੀ ਰੰਗ ਦੀ ਕਾਰ। ਤੇ ਚੱਲਦੇ ਆ ਗੇਟ ਦੇ ਅੰਦਰ ਐਂਟਰ ਕਰਦੇ ਆ। ਆਪਾਂ ਪਹੁੰਚ ਗਏ ਜੀ Jantar mantar ਦੇ ਬਿਲਕੁਲ ਨੇੜੇ। Jantar mantar ਦੇ ਇਹ ਨੇੜੇ ਆ ਸਾਰਾ। ਤੇ ਆ ਸਾਰੇ ਟੂਰਿਸਟ ਹਾਥੀ ਨਾਲ ਇੱਥੇ ਫੋਟੋਆਂ ਖਿਚਾਈ ਜਾਂਦੇ ਨੇ। ਬਾਈ ਹੋਣੀ ਹਾਥੀ ਨੂੰ ਸਜਾ ਕੇ ਲੈ ਕੇ ਆਏ ਨੇ। ਇਹ ਉਧਰ ਪਹਿਲਾਂ Hawa mahal ਵੱਲ ਵੀ ਆਏ ਸੀਗੇ ਤੇ ਸਾਰੇ ਫੋਟੋਗ੍ਰਾਫੀ ਕਰਦੇ ਨੇ ਇੱਥੇ ਹਾਥੀ ਕੋਲੇ ਖੜ ਕੇ। ਆਪਾਂ ਪਹੁੰਚ ਗਏ ਜੀ Jantar mantar ਆ। ਸਾਹਮਣੇ Jantar mantar ਦਾ ਜਿਹੜਾ ਉਹ ਟਿਕਟ ਕਾਊਂਟਰ ਹੈ। ਟਿਕਟ ਆਪਾਂ Jantar mantar ਦੀ ਲੈ ਲਈ, ਇੱਕ ਜਣੇ ਦੀ ਬਵੰਜਾ ਰੁਪਈਆਂ ਦੀ ਟਿਕਟ ਹੈ। ਜੇ ਤੁਸੀਂ ਸਟੂਡੈਂਟ ਹੋ ਤਾਂ ਤੁਹਾਨੂੰ ਬਾਈ ਰੁਪਏ ਪੇ ਕਰਨੇ ਪੈਣਗੇ। ਤੇ ਆਹ ਟਿਕਟ ਲੈ ਲਈ ਦੋ ਜਣਿਆਂ ਦੀ। ਚੱਲਦੇ ਹਾਂ Jantar mantar, ਆਪਾਂ ਦੇਖਦੇ ਹਾਂ। ਤੇ ਹਾਂ ਬਾਈ ਨੂੰ ਚੱਲੀਏ Jantar mantar ਦੇਖਣ। ਤੇ Jantar mantar ਦੇ ਵਿੱਚ ਹੁਣ ਆਪਾਂ ਧੁੱਪ ਨਾਲ ਟਾਈਮ ਦੇਖਾਂਗੇ ਬਾਈ, ਉੱਥੇ ਘੜੀਆਂ ਨੇ, ਧੁੱਪ ਨਾਲ ਟਾਈਮ ਦੇਖਿਆ ਜਾਂਦਾ। ਤੇ ਇਹ Jantar mantar ਆ, ਇੱਥੇ ਐਵੇਂ ਦੀਆਂ ਚੀਜ਼ਾਂ ਨੇ। ਇਹ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨੂੰ ਜੰਤਰ ਰਾਜ ਕਿਹਾ ਜਾਂਦਾ ਹੈ। ਤੇ ਇਹਦੇ ਬਾਰੇ ਇੱਥੇ ਜਿਹੜਾ ਉਹਨਾਂ ਨੇ ਲਿਖਿਆ ਵੀ ਹੋਇਆ ਦਾ ਜੰਤਰ ਰਾਜ, ਇਹਦੇ ਬਾਰੇ ਸਾਰੀ ਜਿਹੜੀ ਇਨਫੋਰਮੇਸ਼ਨ ਇੱਥੇ ਜਿਹੜੀ ਉਹ ਦਿੱਤੀ ਹੋਈ ਹੈ, ਮੇਜ਼ਰਮੈਂਟ ਆਫ ਟਾਈਮ ਤੇ and the position of objects. ਤੇ ਇਹ ਟਾਈਮ ਮਾਪਣ ਦੇ ਜਿਹੜੇ ਉਹ ਕੰਮ ਆਉਂਦੇ ਸੀਗੇ। ਜੰਤਰ ਰਾਜ ਇਹਦਾ ਜਿਹੜਾ ਉਹ ਨਾਮ ਆ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਨਹੀਂ ਹੁੰਦੀਆਂ ਸੀ ਨਾ, ਧੁੱਪ ਦੇ ਨਾਲ ਦਿਸ਼ਾਵਾਂ ਤੇ ਟਾਈਮ ਜਿਹੜੇ ਉਹ ਮੇਜ਼ਰਮੈਂਟ ਕੀਤੇ ਜਾਂਦੇ ਸੀਗੇ। ਤੇ ਇਹਦੇ 'ਚ ਨਾਮ ਇਹਦਾ ਜੰਤਰ ਰਾਜ, ਤੇ ਇਹਦੇ ਬਾਰੇ ਲਿਖ ਕੇ ਇਹਨਾਂ ਨੇ ਦੱਸਿਆ ਵੀ ਹੋਇਆ ਵੀ ਕਿਹੜੇ ਸੰਨ ਦੀ ਆ ਇਹ। ਇਹ ਨੌ ਸੌ ਇੱਕ ਦੀ ਹੈ, ਏ ਡੀ ਨੌ ਸੌ ਇੱਕ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਐਵੇਂ ਦੀਆਂ ਚੀਜ਼ਾਂ ਹੋਰ ਆਪਾਂ ਨੂੰ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਇੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਸਾਰੀਆਂ, ਇਹ ਸਾਇੰਸ ਨਾਲ ਰਿਲੇਟਡ ਜਿਹੜੀਆਂ ਉਹ ਚੀਜ਼ਾਂ ਨੇ। ਤੇ ਆਹ ਇੱਕ ਸਾਹਮਣੇ ਹੈ, ਇਹਦਾ ਆਪਾਂ ਦੇਖ ਲੈਂਦੇ ਹਾਂ ਵੀ ਇਹ ਕੀ ਚੀਜ਼ ਹੈ, ਇਹਦੇ ਬਾਰੇ ਵੀ ਜਾਣਕਾਰੀ ਜਿਹੜੀ ਉਹ ਆਪਾਂ ਲੈ ਲੈਂਦੇ ਹਾਂ। ਤੇ ਇਹ ਵੀ ਸਾਰੀਆਂ ਇੱਥੇ ਜ਼ਿਆਦਾ ਮਤਲਬ ਟਾਈਮ ਵਾਸਤੇ ਹੀ ਵਰਤੀਆਂ ਜਾਂਦੀਆਂ ਨੇਗੀਆਂ। ਇਹਦਾ ਨਾਮ ਇਹਨਾਂ ਨੇ ਲਿਖਿਆ ਹੋਇਆ ਇੱਥੇ ਨਡੀਅਲ ਉੱਤਰ ਗੋਲ, ਤੇ ਇਹ ਗੋਲ ਆਕਾਰ ਦੀ ਹੈ। ਤੇ ਇਹਦੇ ਤੇ ਵੀ ਆਹ ਸਾਰੇ ਇਹਨਾਂ ਨੇ ਆਹ ਕੱਟ ਬਣਾਏ ਹੋਏ ਨੇ ਇੱਥੇ। ਤੇ ਇਹਦੇ ਤੇ ਦਿਸ਼ਾਵਾਂ, ਟਾਈਮ ਹੈ ਨਾ, ਇਹ ਚੀਜ਼ਾਂ ਜਿਹੜੀਆਂ ਉਹ ਮਾਪੀਆਂ ਜਾਂਦੀਆਂ ਸੀਗੀਆਂ। ਇਹ ਬਹੁਤ ਡੂੰਘੀਆਂ ਗੱਲਾਂ ਨੇ ਜਿਹਦੇ ਬਾਰੇ ਆਪਾਂ ਸਮਝਣਾ ਹੋਵੇ ਹੈ ਨਾ, ਤੇ ਜਾਣਕਾਰੀ ਇਹਨਾਂ ਦੀ ਕਾਫੀ ਡੂੰਘੀ ਹੈ। ਹਾਂ ਵੀ ਨੋਨੇ, ਕੀ ਲੱਗ ਰਿਹਾ ਇੱਥੇ ਆ ਕੇ, ਦਿਮਾਗ 'ਚ ਕੀ ਪੈ ਰਿਹਾ ਹੈ? ਸਮਝ ਨਹੀਂ ਆ ਰਹੀ ਕੁਛ?
ਪਤਾ ਲੱਗਦਾ ਤੈਨੂੰ ਵੀ ਕੀ ਹੈ?
ਇਹ ਬਾਈ ਇਹ ਸਾਇੰਸ ਦੇ ਨਾਲ ਰਿਲੇਟਡ ਨੇ। ਪੁਰਾਣੇ ਟਾਈਮਾਂ ਦੇ ਵਿੱਚ ਘੜੀਆਂ ਨਹੀਂ ਹੁੰਦੇ ਸੀ, ਫੋਨ ਨਹੀਂ ਹੁੰਦੇ ਸੀਗੇ, ਤੇ ਇਹ ਚੀਜ਼ਾਂ ਦੇ ਨਾਲ ਟਾਈਮ ਮਾਪਦੇ ਸੀ, ਉਹ ਦਿਸ਼ਾਵਾਂ ਮਾਪਦੇ ਹੁੰਦੇ ਸੀਗੇ। ਇਹ ਹਿਸਾਬ ਕਿਤਾਬ ਹੁੰਦਾ ਸੀ। ਪਰਲੇ ਪਾਸੇ ਦਾ ਉਹ ਪਿੱਛੇ ਸੀ ਉਹ ਜੰਤਰ ਰਾਜ।
ਜੰਤਰ ਰਾਜ ਕਹਿੰਦੇ ਨੇ ਇਹਨੂੰ।
ਇੱਧਰ ਬੋਰਡ ਵੀ ਲੱਗਿਆ ਹੋਇਆ ਪਿਛਲੇ ਵਾਲੇ ਦੂਜੇ ਪਾਸੇ, ਆਪਾਂ ਦਿਖਾ ਦੇਖ ਲੈਂਦੇ ਹਾਂ ਵੀ ਇਹ ਕਿਹੜੇ ਸੰਨ ਦੀ ਆ। ਤੇ ਇਹ ਵੀ ਜਿਹੜਾ ਉਹ ਉੱਨੀ ਸੌ ਇੱਕ ਦੀ ਜਿਹੜੀ ਰਿਪੇਅਰ ਕਰੀ ਹੋਈ ਹੈ। ਤੇ ਇੱਥੇ ਵੀ ਟੂਰਿਸਟ ਬਹੁਤ ਆਇਆ ਹੋਇਆ Hawa mahal ਦੀ ਤਰ੍ਹਾਂ। ਤੇ ਸਾਹਮਣੇ ਸਕੂਲੀ ਜਵਾਕਾਂ ਦਾ ਟੂਰ ਆਇਆ ਹੋਇਆ ਹਨਾ, ਕਾਫੀ ਸਾਰੇ ਜਵਾਕ ਆਏ ਹੋਏ ਨੇ। ਤੇ ਆਹ ਇਹਦਾ ਨਾਮ ਆਪਾਂ ਦੇਖ ਲੈਂਦੇ ਹਾਂ, ਇਹਨਾਂ ਨੇ ਲਿਖਿਆ ਹੋਇਆ ਇੱਥੇ ਨਾਰੀ ਵਾਲਿਆ ਦਕਸ਼ਿਣ ਗੋਲਾ, ਦਕਸ਼ਿਣ ਗੋਲਾ ਇਹਨੂੰ ਜਿਹੜਾ ਉਹ ਕਿਹਾ ਜਾਂਦਾ, ਟੈਸਟਡ ਬਾਏ ਜੋਤਸ਼ੀ ਗੋਕੁਲ। ਇਹ ਜਿਹੜੇ ਉਹ ਜੋਤਿਸ਼ ਵਿੱਦਿਆ ਦੇ ਨਾਲ ਸੰਬੰਧਿਤ ਹੈ, ਜਿਹੜੇ ਉਹ ਜੋਤਸ਼ੀ ਨੇ ਉਹ ਇਹਨੂੰ ਜਿਹੜੇ ਉਹ ਯੂਜ਼ ਕਰਦੇ ਸੀਗੇ। ਇਹ ਟੈਸਟ ਵੀ ਕਰਕੇ ਦੇਖੀ ਹੋਈ ਆ ਕਹਿੰਦੇ। ਉਹਨਾਂ ਦਾ ਨਾਮ ਵੀ ਇੱਥੇ ਇਹਨਾਂ ਨੇ ਉਹ ਦੱਸਿਆ ਹੋਇਆ, ਜਿਹੜੇ ਜੋਤਸ਼ੀ ਕੇ ਜੋਤਸ਼ੀ ਸੀ ਜਿਨ੍ਹਾਂ ਨੇ ਇਹ ਟੈਸਟ ਕੀਤੀ ਸੀਗੀ। ਤੇ ਸਮੇਂ-ਸਮੇਂ ਸਿਰ ਇਹਨਾਂ ਨੂੰ ਟੈਸਟ ਕੀਤਾ ਜਾਂਦਾ ਵੀ ਇਹ ਕੰਮ ਸਹੀ ਕਰਦੀਆਂ ਨੇ। ਰਾਜੇ ਮਹਾਰਾਜੇ ਪੁਰਾਣੇ ਸਮਿਆਂ 'ਤੇ ਇਹਨਾਂ ਤੋਂ ਕੰਮ ਲੈਂਦੇ ਹੁੰਦੇ ਸੀਗੇ। ਤੇ ਗੋਰੇ ਇੱਥੇ ਬਹੁਤ ਆਉਂਦੇ ਆ ਭਾਈ ਰਾਜਸਥਾਨ ਦੇ ਵਿੱਚ ਵੀ। ਤੇ ਆਹ ਇੱਥੇ ਆ ਗਿਆ ਜੀ ਇੱਕ ਹੋਰ ਚੀਜ਼, ਇਹ ਵੀ ਟਾਈਮ ਮਾਪਣ ਦੇ ਕੰਮ ਆਉਂਦੀ ਆ। ਇਹ ਵੀ ਆਪਾਂ ਜਿਹੜੀ ਉਹ ਦੇਖ ਲੈਂਦੇ ਆ। ਇਹਦੇ ਤੇ ਨਿਸ਼ਾਨ ਲੱਗੇ ਹੋਏ ਨੇ, ਜਿਵੇਂ ਜਿਵੇਂ ਧੁੱਪ ਜਾਂਦੀ ਆ ਜਿੱਥੇ ਜਿੱਥੇ, ਉਵੇਂ ਉਵੇਂ ਇਹਨਾਂ ਤੇ ਜਿਹੜਾ ਉਹ ਸਮਾਂ ਮਾਪਿਆ ਜਾਂਦਾ। ਤੇ ਨੇੜੇ ਚੱਲ ਕੇ ਆਪਾਂ ਜਿਹੜਾ ਉਹ ਦੇਖ ਲੈਂਦੇ ਆਗੇ।
ਤੇ ਸਾਰੀ ਜਾਣਕਾਰੀ ਇਹਨਾਂ ਦੀ ਇੱਥੇ ਇਹਨਾਂ ਨੇ ਉਹ ਦਿੱਤੀ ਹੋਈ ਹੈ। ਆਹ ਆ ਗਿਆ ਜੀ ਇੱਥੇ ਲਘੂ ਸਮਰਾਲ ਜੰਤਰਾ, ਤੇ ਇਹ ਇਹਨਾਂ ਨੇ ਜਾਣਕਾਰੀ ਉਹ ਇਹਦੇ ਬਾਰੇ ਦਿੱਤੀ ਹੋਈ ਹੈ। ਇਹਦਾ ਨਾਮ ਹੈ, ਇਹ ਪੜ੍ਹ ਲਿਓ ਤੁਸੀਂ ਜੇ ਇਨਫੋਰਮੇਸ਼ਨ ਲੈਣੀ ਹੈ ਇਹਦੇ ਬਾਰੇ ਪੂਰੀ, ਹੈ ਨਾ। ਤੇ ਆਹ ਚੀਜ਼ਾਂ ਨੇਗੀਆਂ ਇੱਥੇ, ਤੇ ਇਹਦੇ ਵਾਸਤੇ ਟਾਈਮ ਸਾਰਾ ਇਹਨਾਂ ਨੇ ਇੱਥੇ ਦੱਸਿਆ ਹੋਇਆ ਵੀ ਕਦੋਂ ਇਹ ਕਿਹਨੇ ਇਹਨੂੰ ਯੂਜ਼ ਕਰਕੇ ਦੇਖਿਆ ਸੀਗਾ। ਤੇ ਆਹ ਇੱਥੇ ਆਪਾਂ ਦੇਖ ਲੈਂਦੇ ਹਾਂ, calculation of time with small sundial, date ਦਸ ਗਿਆਰਾਂ ਪੱਚੀ, ਤੇ ਇਹਦੇ ਨਾਲ ਟਾਈਮ ਜਿਹੜਾ ਉਹ ਮੇਜ਼ਰਮੈਂਟ ਕੀਤਾ ਸੀਗਾ। ਤੇ ਇਹਦੇ ਤੇ ਆਪਾਂ ਦਿਖਾ ਦਿੰਦੇ ਹਾਂ, ਇੱਥੇ ਨਿਸ਼ਾਨ ਨੇ, ਇਹਨਾਂ ਨਾਲ ਜਿਹੜਾ ਇਹ ਟਾਈਮ ਮੇਜ਼ਰ ਕਰਦੇ ਹੁੰਦੇ ਨੇ ਵੀ ਕਿੱਥੇ ਕੁ ਧੁੱਪ ਜਾਂਦੀ ਆ, ਹਨਾ, ਕਿੱਥੇ ਤੱਕ ਕਿਹੜੇ ਟੱਕ ਤੱਕ ਆ ਗਈ, ਇਹ ਟਾਈਮ ਜਿਹੜਾ ਉਹ ਮਾਪਿਆ ਜਾਂਦਾ। ਇਹ ਪੁਰਾਣੇ ਸਮੇਂ ਦੀਆਂ ਇਹਨਾਂ ਨੂੰ ਘੜੀਆਂ ਜਿਹੜੀਆਂ ਆਪਾਂ ਉਹ ਕਹਿ ਸਕਦੇ ਆਂਗੇ। ਤੇ ਇਹ ਚੀਜ਼ਾਂ ਨੇ ਇੱਥੇ, ਗੱਲਾਂ ਬਾਤਾਂ ਨੇਗੀਆਂ। ਇਹ ਵੀ ਜਿਹੜਾ ਉਹ ਇੱਥੋਂ ਦੇ ਰਾਜੇ ਵੱਲੋਂ ਹੀ ਬਣਾਇਆ ਗਿਆ ਸੀ, ਮਹਾਰਾਜਾ ਵੱਲੋਂ ਹੀ ਇਹ ਬਣਾਇਆ ਗਿਆ ਸੀ। ਅੱਗੇ ਆਪਾਂ ਚੱਲਦੇ ਹਾਂ, ਅੱਗੇ ਚੱਲ ਕੇ ਆਪਾਂ ਜਿਹੜਾ ਉਹ ਦੇਖ ਲੈਂਦੇ ਹਾਂ ਹੋਰ ਜਿਹੜੀਆਂ ਇੱਥੇ ਚੀਜ਼ਾਂ ਨੇਗੀਆਂ। ਸਾਰੀ ਇਹਦਾ ਇਤਿਹਾਸ ਇੱਥੇ ਹਿਸਟਰੀ ਜਿਹੜੀ ਉਹ ਤਕਰੀਬਨ ਲਿਖੀ ਹੁੰਦੀ ਹੈ ਇਹਨਾਂ ਨੇ। ਤੇ ਆਹ ਇੱਥੇ ਇਹਨਾਂ ਨੇ ਲਾਇਆ ਹੋਇਆ ਗੌਰਮੈਂਟ ਆਫ ਰਾਜਸਥਾਨ Jantar mantar a world heritage site since ਦੋ ਹਜ਼ਾਰ ਦਸ, ਸਿੰਸ ਦੋ ਹਜ਼ਾਰ ਦਸ ਤੋਂ ਇਹ ਵਰਲਡ ਹੈਰੀਟੇਜ ਸਾਈਟ ਹੈ ਜਿਹੜੀ ਇਹ। ਤੇ ਆਹ ਦੇਖ ਲੈਂਦੇ ਆਪਾਂ, ਤੇ ਆਹ ਆ ਗਿਆ ਜੀ ਚੱਕ ਜੰਤਰ, ਚੱਕ ਜੰਤਰ ਇਹਨੂੰ ਜਿਹੜਾ ਉਹ ਕਿਹਾ ਜਾਂਦਾ ਹੈ। ਇਹ ਆਪਾਂ ਨੇੜੋਂ ਚੱਲ ਕੇ ਜਿਹੜਾ ਉਹ ਦੇਖ ਵੀ ਲੈਂਦੇ ਹਾਂ। ਇਹਦੇ ਬਾਰੇ ਇਨਫੋਰਮੇਸ਼ਨ ਸਾਰੀ ਇੱਥੇ ਜਿਹੜੀ ਉਹ ਹੁੰਦੀ ਆ ਨਾ, ਲਿਖ ਕੇ ਇਹਨਾਂ ਨੇ ਦਿੱਤੀ ਹੁੰਦੀ ਆ। ਇਹਦਾ ਨਾਮ ਹੈ ਇਹ ਚੱਕਰਾ ਜੰਤਰ। ਇਹ ਸਕੈਨ ਕਰਕੇ ਜੇ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਇਨਫੋਰਮੇਸ਼ਨ ਵੀ ਜਿਹੜੀ ਉਹ ਮਿਲ ਜਾਂਦੀ ਆ। ਟਾਈਮ ਮੇਜ਼ਰਮੈਂਟ, ਬਾਕੀ ਇਹਨਾਂ ਦੇ ਸਾਰੇ ਨਿਸ਼ਾਨ ਇੱਥੇ ਲਾਏ ਹੋਏ ਨੇ ਥਾਂ ਥਾਂ ਤੇ ਇਹਨਾਂ ਨੇ। ਆਹ ਜਿਵੇਂ ਇੱਥੇ ਨਿਸ਼ਾਨ ਲਾਏ ਹੋਏ ਨੇ ਹਨਾ, ਇਹਨਾਂ ਦੇ ਹਿਸਾਬ ਨਾਲ ਇਹਨਾਂ ਨੂੰ ਜਿਹੜੀ ਉਹ ਟਾਈਮ ਦੀ ਮੇਜ਼ਰਮੈਂਟ ਉਹ ਹੁੰਦੀ ਸੀਗੀ। ਇਹ ਸਾਰਾ ਜਿਹੜਾ ਆਪਾਂ Jantar mantar ਦੇਖ ਰਹੇ ਹਾਂ, ਇਹ ਇੱਥੋਂ ਦੇ ਰਾਜਪੂਤ ਜਿਹੜੇ ਰਾਜਾ ਸੀਗੇ ਸਵਾਈ ਜੈ ਸਿੰਘ, ਉਹਨਾਂ ਵੱਲੋਂ ਇਹ ਬਣਾਇਆ ਗਿਆ ਸੀ। ਇੱਥੇ ਕੁੱਲ ਉੱਨੀ ਇੰਸਟਰੂਮੈਂਟ ਨੇ ਇਹ ਜਿਹੜੇ ਆਪਾਂ ਤੁਹਾਨੂੰ ਦਿਖਾਏ ਨੇ, ਇਹਨਾਂ ਦੀ ਗਿਣਤੀ ਉੱਨੀ ਹੈ। ਐਸਟਰੋਲੋਜੀਕਲ ਦੇ ਨਾਲ ਸੰਬੰਧਿਤ ਨੇ, ਕੁਝ ਸਮੇਂ ਵਾਲੀਆਂ ਘੜੀਆਂ ਨੇ, ਉੱਨੀ ਗਿਣਤੀ ਹੈ ਇਹ, ਉੱਨੀ ਨੇ ਇਹ ਕੁੱਲ ਇੱਥੇ ਰਾਜਾ ਮਹਾਰਾਜਿਆਂ ਵੱਲੋਂ ਇਹ ਜਿਹੜੇ ਉਹ ਬਣਾਏ ਹੋਏ ਨੇ Jantar mantar. ਆ ਸਾਹਮਣੇ ਵੀ ਇੱਕ ਵੱਡੀ ਘੜੀ ਹੈ, ਇਹ ਵੀ ਆਪਾਂ ਖੈਰ ਨੇੜੋਂ ਜਾ ਕੇ ਤੁਹਾਨੂੰ ਉਹ ਦਿਖਾ ਦਿੰਦੇ ਆਗੇ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਇੰਸਟਰੂਮੈਂਟ, ਉਹ ਵੱਖੋ ਵੱਖਰੇ ਨੇ, ਜੋਤਿਸ਼ ਵਿੱਦਿਆ ਦੇ ਨਾਲ ਸੰਬੰਧਿਤ ਨੇ। ਬਾਕੀ ਕੁੱਲ ਮਿਲਾ ਕੇ ਗੱਲ ਆਏ ਆ ਵੀ ਨੋਨਾ ਮੇਰੇ ਮੂੰਹ ਨਹੀਂ ਦੇਖ ਲੈਂਦਾ, ਮੈਂ ਮੈਂ ਨੋਨੇ ਦੇ ਮੂੰਹ ਨਹੀਂ ਦੇਖ ਲੈਂਦਾ ਵੀ ਚੀਜ਼ ਕੀ ਹੈ। ਤੇ ਬਾਈ ਇੰਸਟਰੂਮੈਂਟ ਨੇ ਇਹ ਭੂਗੋਲਕ ਉਹਦੇ ਨਾਲ ਸੰਬੰਧਿਤ ਨੇ ਹਨਾ, ਜਿਹੜਾ ਜਾਣਕਾਰੀ ਰੱਖਦਾ ਉਹ ਇਹਨਾਂ ਨੂੰ ਸਮਝ ਸਕਦਾ ਹੈ।
ਪੜ੍ਹਿਆ ਵੀ ਪਿੱਛੇ ਲਿਖਿਆ ਹੋਇਆ ਸੀਗਾ ਵੀ ਜਾਣੀ ਕਿ ਯਾਰ ਜਿਹੜੇ ਜੋਤਿਸ਼ ਵਿੱਦਿਆ ਨਾਲ ਹਨਾ, ਵੀ ਉਹ ਜਿਵੇਂ ਇਹਨਾਂ ਨੇ ਲਗਨ ਵਗੈਰਾ ਜੋ ਵੀ ਉਹ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ, ਜਿਵੇਂ ਆਪਣੇ ਪੁਰਾਣੇ ਇਹ ਰਾਜੇ ਕੁਛ ਆਰੰਭ ਕਰਦੇ ਨੇ ਹਨਾ, ਉਹ ਚੀਜ਼ਾਂ ਬਾਰੇ ਨਾਲ ਜੁੜੀ ਹੋਈ ਆ।
ਹਾਂ ਬਾਈ। ਹੂੰ ਹਾਂ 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 ਹਾਂ
ਫਿਰ ਜੋਤਿਸ਼ ਇਕੱਠੇ ਹੋ ਕੇ ਉਹ ਪਿੱਛੇ ਉਹਨਾਂ ਦਾ ਘਰ ਜਿਹਾ ਬਣਾਇਆ ਹੋਇਆ ਜੋਤਿਸ਼ਾਂ ਦਾ, ਉੱਥੇ ਬਹਿ ਕੇ ਜਿਹੜਾ ਉਹ ਪੂਰਾ ਦੇਖਦੇ ਸੀ ਇਹਨਾਂ ਨਾਲ, ਇਹਨਾਂ ਇੱਕ ਇੱਕ ਚੀਜ਼ ਜਿਹੜੀ ਉਹ ਲੈ ਕੇ ਆਉਂਦੇ ਸੀਗੇ।
ਹਾਂ ਦੇਖਦੇ ਸੀਗੇ। ਇੱਥੇ ਮੈਂ ਇੱਕ ਹੋਰ ਪੜ੍ਹਿਆ, ਪਿੱਛੇ ਲਿਖਿਆ ਹੋਇਆ ਸੀ ਬਾਈ, ਚਲੋ ਹਾਸੀ ਮਜ਼ਾਕ ਤਾਂ ਆਪਾਂ ਕਰਦੇ ਰਹਿੰਦੇ ਆ।
ਹੂੰ ਹੂੰ ਹੂੰ
ਪਿੱਛੇ ਲਿਖਿਆ ਹੋਇਆ ਸੀ ਇੱਕ, ਆਪਾਂ ਦਿਖਾਈ ਅਸੀਂ ਇੰਸਟਰੂਮੈਂਟ, ਉਹ ਉਹ ਕਹਿੰਦੇ ਵੀ ਇਹ ਟੈਸਟ ਹੁੰਦੇ ਰਹਿੰਦੇ ਨੇ ਮਤਲਬ ਅਲੱਗ-ਅਲੱਗ ਟਾਈਮ ਤੇ। ਤੇ ਉਹ ਇੱਕ ਜੋਤਸ਼ੀ ਸੀ, ਉਹਨਾਂ ਨੇ ਟੈਸਟ ਵੀ ਕੀਤੀ ਹੋਈ ਆ, ਉਹ ਸਹੀ ਵਰਕ ਕਰਦੀ ਆ ਉਹ। ਉਧਰ ਦੂਸਰੀ ਸਾਈਡ ਸੀ ਉਹ ਸਾਹਮਣੇ ਵਾਲੀ, ਉਹ ਸਾਹਮਣੇ ਆ ਜਿਹੜੀ ਉਹ, ਤੇ ਉਹ ਸਹੀ ਵਰਕ ਕਰਦੀ ਆ ਤੇ ਆ ਟਾਈਮ ਟਾਈਮ ਸਿਰ ਇਹਨੂੰ ਮਤਲਬ ਟੈਸਟ ਵੀ ਕਰਦੇ ਨੇ। ਇਹ ਸਾਈਡ ਜਿਹੜੇ ਇਹ ਤੁਸੀਂ ਸਾਹਮਣੇ ਦੇਖ ਰਹੇ ਹੋ ਨੇ, ਇਹ ਸਾਰੇ ਰਾਸ਼ੀਆਂ ਦੇ ਨਾਲ ਸੰਬੰਧਿਤ ਨੇ। ਵੱਖੋ ਵੱਖਰੀਆਂ ਰਾਸ਼ੀਆਂ ਨੇ, ਇਹਨਾਂ ਦੇ ਨਾਮ ਜਿਹੜੇ ਉਹ ਲਿਖੇ ਹੋਏ ਨੇ। ਜਿਵੇਂ ਆਹ ਇੱਧਰ ਸਾਹਮਣੇ ਵਾਲੇ ਆ ਗਿਆ ਇਹ ਲੀਓ, ਸਿੰਘ ਰਾਸ਼ੀ ਦਾ ਇਹ। ਤੇ ਜਿਹੜੇ ਜੋਤਿਸ਼ ਵਿੱਦਿਆ ਦੇ ਨਾਲ ਸੰਬੰਧਿਤ ਨੇ, ਰਾਸ਼ੀਆਂ ਜਿਹੜੇ ਉਹ ਦੇਖਦੇ ਨੇ, ਜੋਤਿਸ਼ ਵਿੱਦਿਆ ਲਾਉਂਦੇ ਨੇ, ਉਹਦੇ ਨਾਲ ਰਿਲੇਟਡ ਨੇ। ਜਾਂ ਹੋਰ ਵੀ ਆਪਾਂ ਅੱਗੇ ਜਿਹੜੇ ਉਹ ਦੇਖ ਲੈਂਦੇ ਆ। ਤੇ ਆ ਜਾ ਬਾਈ, ਚੱਲੀਏ ਅੱਗੇ। ਤੇ ਹੋਰ ਸਾਰੀਆਂ ਤਕਰੀਬਨ ਸਾਰੀਆਂ ਰਾਸ਼ੀਆਂ ਦੇ ਇੱਥੇ ਜਿਹੜੇ ਉਹ ਇਹ ਬਣੇ ਹੋਏ ਨੇ, ਅਲੱਗ-ਅਲੱਗ ਇਹਨਾਂ ਦੇ ਨਾਮ ਜਿਹੜੇ ਇਹਨਾਂ ਨੇ ਲਿਖੇ ਹੋਏ ਨੇ। ਜਿਵੇਂ ਨੌ ਦੇ ਹਿਸਾਬ ਨਾਲ ਰਾਸ਼ੀਆਂ ਹੁੰਦੀਆਂ ਨੇ, ਉਸ ਅਕੋਰਡਿੰਗ ਇਹ ਲਿਖੇ ਹੋਏ ਨੇ। ਜਿਵੇਂ ਆਹ ਇੱਥੇ ਆ ਗਈ, ਇੱਥੇ ਰਾਸ਼ੀ ਲਿਬਰਾ, ਲਿਬਰਾ ਆ ਗਈ। ਤੇ ਲਿਬਰਾ ਰਾਸ਼ੀ ਦਾ ਜਿਹੜਾ ਹਨਾ, ਅਸੀਂ ਹਰੇਕ ਦੇ ਨਾਂ ਦੇ ਹਿਸਾਬ ਨਾਲ ਜਿਹੜੀਆਂ ਉਹ ਰਾਸ਼ੀਆਂ ਨੇ। ਆਹ ਸਾਹਮਣੇ ਜਿਹੜੀ ਉਹ ਆ ਗਈ ਕਿਹੜੀ, ਮੇਘ ਆ ਗਈ, ਮੇਘ, ਮੇਘ, ਮੇਸ਼, ਮੇਸ਼।
ਮੇ ਮੇਸ਼ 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 ਰਾਸ਼ੀ।
ਤੇ ਇਹ ਵੀ ਹਰੇਕ ਸਾਰੇ ਇਹ ਰਾਸ਼ੀਆਂ ਦੇ ਨਾਲ ਸੰਬੰਧਿਤ ਨੇ, ਜਿਹੜੇ ਉਹ ਜੋਤਿਸ਼ ਵਿੱਦਿਆ ਲਾਉਂਦੇ ਆ ਤੇ ਉਹਦੇ ਨਾਲ ਰਿਲੇਟਡ ਨੇ ਬਈ ਇਹ। ਤੇ ਆਹ ਕੁੰਭ ਰਾਸ਼ੀ, ਇਹ ਮੇਰੀ ਰਾਸ਼ੀ ਆ ਬਾਈ ਇਹ ਕੁੰਭ।
ਕੁੰਭ ਰਾਸ਼ੀ।
ਤੇ ਆਹ ਇੱਥੇ ਇਹ ਕੁੰਭ ਰਾਸ਼ੀ ਆ ਗਈ। ਤੇ ਜੇ ਆਪਾਂ ਆਪਦੀ ਰਾਸ਼ੀ ਬਾਰੇ ਦੇਖਣਾ ਹੋਵੇ, ਜੋਤਿਸ਼ ਵਿੱਦਿਆ ਬਾਰੇ ਦੇਖਣਾ ਹੋਵੇ, ਤਾਂ ਇੱਥੋਂ ਜੋਤਸ਼ੀ ਮਤਲਬ ਇਹਦੇ ਅਕੋਰਡਿੰਗ ਦੇਖਦੇ ਨੇ। ਕੁੰਭ ਰਾਸ਼ੀ ਆ ਮੇਰੀ, ਗੱਗੇ ਤੇ ਸੱਸੇ ਵਾਲਿਆਂ ਦੀ ਰਾਸ਼ੀ ਕੁੰਭ ਹੁੰਦੀ ਆ। ਤੇ ਇਹ ਬਾਈ ਆਪਾਂ ਸਾਰਾ ਤਕਰੀਬਨ Jantar mantar ਤੁਹਾਨੂੰ ਦਿਖਾਇਆ। ਐਵੇਂ ਦੀਆਂ ਉਰੇ ਗੱਲਾਂ ਬਾਤਾਂ ਨੇ ਸਾਰੀਆਂ ਇਸ Jantar mantar ਦੇ ਵਿੱਚ। ਤੇ ਇੱਕ ਘੜੀ ਇੱਧਰ ਆ ਸਾਹਮਣੇ ਬੜੀ ਘੜੀ ਆ ਹਨਾ, ਤੇ ਇਹ ਵੀ ਜਿਵੇਂ ਪਿੱਛੇ ਦਿਖਾਈ ਸੀ ਆਪਾਂ ਤੁਹਾਨੂੰ ਉਸੇ ਤਰ੍ਹਾਂ ਦੀ ਆ ਇਹ। ਇਹਦੇ ਤੇ ਵੀ ਸਮਾਂ ਵਗੈਰਾ ਜਿਹੜਾ ਉਹ ਮਾਪਿਆ ਜਾਂਦਾ। ਜਿਹੜਾ ਤੁਸੀਂ ਇਹ ਸਾਹਮਣੇ ਫਰੇਮ ਦੇ ਵਿੱਚ ਦੇਖ ਰਹੇ ਹੋ, ਇਹ ਇੱਥੇ ਸਾਰਿਆਂ ਨਾਲੋਂ ਵੱਡਾ ਜੰਤਰ ਹੈ। ਤੇ ਇਹ ਵੀ ਮੈਨੂੰ ਐਂ ਲੱਗਦਾ ਵੀ ਜਿਵੇਂ ਘੜੀ ਹੁੰਦੀ ਆ ਹਨਾ, ਤੇ ਇਹਦਾ ਆਪਾਂ ਬੋਰਡ ਜਿਹੜਾ ਉਹ ਪੜ੍ਹ ਲੈਂਦੇ ਆ ਵੀ ਇਹ ਕੀ ਚੀਜ਼ ਹੈ। ਜੇ ਖੈਰ ਆਪਾਂ ਨੂੰ ਇੱਥੇ ਲਿਖਿਆ ਹੋਇਆ ਮਿਲਿਆ। ਸਾਰੇ Jantar mantar ਦੇ ਨਾਲੋਂ ਇਹ ਵੱਡਾ ਹੈ ਆਕਾਰ ਦੇ ਵਿੱਚ ਬਣਿਆ ਹੋਇਆ। ਇਹ ਜਿਹੜਾ ਆਪਾਂ ਸਾਰਿਆਂ ਨਾਲੋਂ ਵੱਡੇ ਜੰਤਰ ਦੀ ਗੱਲ ਕਰ ਰਹੇ ਸੀ, ਇਹਦਾ ਨਾਮ ਹੈ ਵਿਰਹਾਂਟ ਸਮਰਾਟ ਜੰਤਰਾ। ਆਹ ਇੱਥੇ ਜਿਹੜਾ ਉਹ ਨਾਮ ਇਹਦਾ ਲਿਖਿਆ ਹੋਇਆ, ਸਾਰੀ ਇਹਦੇ ਬਾਰੇ ਜਾਣਕਾਰੀ ਇਹਨਾਂ ਜਿਹੜੀ ਉਹ ਲਿਖੀ ਹੋਈ ਆ। ਇਹ ਕਾਫੀ ਵੱਡਾ ਤੇ ਇਹਦੇ ਤੇ ਵੀ ਉਸੇ ਤਰ੍ਹਾਂ ਨਿਸ਼ਾਨ ਜਿਹੜੇ ਉਹ ਬਣਾਏ ਹੋਏ ਨੇ। ਤੇ ਉੱਪਰ ਨੂੰ ਆਹ ਇੱਕ ਪੌੜੀ ਵੀ ਜਾਂਦੀ ਹੈ ਬਿਲਕੁਲ ਇਹਦੇ ਉੱਪਰ। Hawa mahal ਤੇ Jantar mantar ਇਹ ਸਾਰਾ ਆਪਾਂ ਘੁੰਮ ਲਿਆ। ਤੇ ਨੋਨਾ ਕਹਿੰਦਾ ਮੈਂ ਖਾਣੀ ਆ ਗੱਚਕ ਆ। ਬਾਈ ਇੱਥੇ ਖੜਾ ਸੀ, ਗੱਚਕ ਵੇਚਦਾ ਸੀਗਾ Jantar mantar ਦੇ ਨੇੜੇ। ਇਹ ਬਾਈ ਤੋਂ ਲੈ ਕੇ ਆਪਾਂ ਗੱਚਕ ਖਾਣ ਲੱਗੇ ਆ। ਤੇ ਫਿਰ ਹੁਣ ਆਪਾਂ ਜਾਵਾਂਗੇ ਬਾਈ, ਰਾਤ ਦਾ ਵਿਊ ਦਿਖਾਵਾਂਗੇ ਨੋਨੇ ਆਪਾਂ ਆਪਣੇ ਇਹਦਾ Hawa mahal ਦਾ। Hawa mahal ਦਾ ਰਾਤ ਦਾ ਵਿਊ ਬਹੁਤ ਸੋਹਣਾ ਲੱਗਦਾ ਹੁੰਦਾ, ਲਾਈਟਾਂ ਚੱਲਦੀਆਂ ਹੁੰਦੀਆਂ ਨੇ। ਸ਼ਹਿਰ ਜੈਪੁਰ ਦਾ ਰਾਤ ਦਾ ਝਾਕਾ ਵਾਕਾ। ਇਹ ਸਾਰੀ ਮਾਰਕੀਟ ਆ ਜਿਹੜੀ ਆਪਾਂ ਦਿਨ ਦੇ ਵਿੱਚ ਦੇਖੀ ਸੀ, ਤੇ ਰਾਤ ਨੂੰ ਹੋਰ ਵੀ ਦੁੱਗਣੀ ਟ੍ਰੈਫਿਕ ਹੋ ਜਾਂਦੀ ਆ। ਸਾਰੇ ਟੂਰਿਸਟ ਘੁੰਮਣ ਵਾਲੀਆਂ ਥਾਵਾਂ ਤੋਂ ਆਪੋ ਆਪਣੇ ਰਹਿਣ ਬਸੇਰੇ, ਹੋਟਲਾਂ, ਕਮਰਿਆਂ ਵੱਲ ਜਾਂਦੇ ਨੇ। ਤੇ ਆਹ ਆਟੋ ਬਹੁਤ ਚੱਲਦਾ ਇੱਥੇ। ਤੇ ਆਪਾਂ ਜਾ ਰਹੇ ਹਾਂ Hawa mahal ਵੱਲ ਨੂੰ। ਰਾਤ ਦਾ ਸੋਹਣਾ ਵਿਊ ਹੁੰਦਾ ਕਹਿੰਦੇ Hawa mahal ਦਾ, ਤੇ ਉਹ ਆਪਾਂ ਦੇਖਾਂਗੇ। ਆਹ ਸਾਰੀ ਮਾਰਕੀਟ ਇੱਕੋ ਜਿਹੀ ਦਿੱਖ ਵਾਲੀ ਮਾਰਕੀਟ ਆ ਇਹ।
ਸਾਰੇ ਇੱਕੋ ਜਿਹੇ ਤਰੀਕੇ ਨਾਲ ਨਾਮ ਲਿਖੇ ਹੋਏ ਨੇ। ਇਹ ਹੈ ਜੀ Hawa mahal ਦਾ ਰਾਤ ਦਾ ਨਜ਼ਾਰਾ। ਰਾਤ ਨੂੰ ਹੋਰ ਵੀ ਸੋਹਣਾ ਲੱਗਦਾ Hawa mahal, ਲਾਈਟਾਂ ਲੱਗੀਆਂ ਹੁੰਦੀਆਂ ਨੇ ਤੇ ਅਲੱਗੇ ਚਮਕ ਹੁੰਦੀ ਹੈ Hawa mahal ਦੀ ਰਾਤ ਨੂੰ। ਬਹੁਤ ਖੂਬਸੂਰਤ ਲੱਗਦੀ ਹੈ ਸਾਰੀ Hawa mahal ਦੀ ਇਮਾਰਤ। ਤੇ ਰਾਤ ਨੂੰ ਦਿਨ ਦੇ ਨਾਲੋਂ ਵੀ ਜ਼ਿਆਦਾ ਇਕੱਠ ਹੈ ਇੱਥੇ ਫੋਟੋਆਂ ਕਰਾਉਣ ਵਾਲਿਆਂ ਦਾ। ਉਧਰ ਸਾਹਮਣੇ ਤੁਸੀਂ ਦੇਖੋ ਕਿੰਨਾ ਰਸ਼ ਹੋਇਆ ਹੋਇਆ, ਬਹੁਤ ਸਾਰੇ ਜਣੇ ਫੋਟੋਆਂ ਕਰਾਉਂਦੇ ਨੇ। ਤੇ ਆਹ ਸਾਈਡ ਆ ਕੇ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇ। ਤੇ ਆਹ ਸਾਈਡ ਵੀ ਬਹੁਤ ਭਾਰੀ ਇਕੱਠ ਹੈ, ਲਾਈਨਾਂ ਲੱਗੀਆਂ ਹੋਈਆਂ ਨੇ, ਮਸਾਂ ਵਾਰੀ ਆਉਂਦੀ ਆ ਫੋਟੋ ਕਰਾਉਣ ਵਾਲੇ ਦੀ। ਬਹੁਤ ਖੂਬਸੂਰਤ ਨਜ਼ਾਰਾ ਜੀ Hawa mahal ਦਾ। ਹੁਣ ਆਪਾਂ ਜਾ ਰਹੇ ਹਾਂ ਆਪਣੇ ਕਮਰੇ ਵੱਲ ਨੂੰ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਮਰਾ ਜਿਹੜਾ ਉਹ ਲਿਆ ਹੋਇਆ, ਰਾਤ ਆਪਾਂ ਇੱਥੇ ਆ ਗਏ ਸੀ ਜਿਵੇਂ ਦੱਸਿਆ ਨਾ। ਤੇ ਪਹਿਲਾਂ ਬਾਈ ਨੂੰ ਉਹਨੇ ਰੋਟੀ ਖਾਵਾਂਗੇ ਤੇ ਦੇਖਦੇ ਹਾਂ ਇੱਥੇ ਕੋਈ ਢਾਬਾ ਰੈਸਟੋਰੈਂਟ, ਰੋਟੀ ਖਾ ਕੇ ਫਿਰ ਕਮਰੇ 'ਚ ਚੱਲਾਂਗੇ। ਟਾਈਮ ਹਲੇ ਬਾਈ ਸਾਢੇ ਕੁ ਛੇ ਵਜੇ ਦਾ ਹੀ ਹੋਇਆ, ਮੌਸਮ ਦਾ ਇੰਨਾ ਫਰਕ ਪੈ ਗਿਆ, ਹਨੇਰਾ ਛੇਤੀ ਹੋਣ ਲੱਗ ਗਿਆ। ਹੁਣ ਪੰਜਾਬ 'ਚ ਤਾਂ ਖੈਰ ਪਤਾ ਨਹੀਂ ਮੌਸਮ ਕਿਹੋ ਜਿਹਾ ਹੋਊ, ਉਰੇ ਤਾਂ ਹਲੇ ਠੀਕ ਆ ਮੌਸਮ। ਅਸੀਂ ਟੀ-ਸ਼ਰਟਾਂ ਪਾਈਆਂ ਹੋਈਆਂ ਨੇ ਸਾਡੇ, ਸਵੇਰੇ ਸਵੇਰੇ ਹੁੰਦੀ ਆ ਹਲਕੀ ਹਲਕੀ ਠੰਡ। ਤੇ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ, ਬਹੁਤ ਹਿਸਾਬ ਨਾਲ ਚਲਾਉਣਾ ਪੈਂਦਾ ਸਾਈਕਲ, ਕੁਛ ਨਹੀਂ ਪਤਾ ਮੋਟਰਸਾਈਕਲ ਵਾਲਾ ਕਿੱਧਰ ਨੂੰ ਘੁਮਾ ਦਿੰਦਾ, ਆਟੋ ਵਾਲਾ ਕਿੱਧਰ ਨੂੰ ਘੁਮਾ ਦਿੰਦਾ। ਆਪਾਂ ਬੈਠੇ ਹਾਂ ਜੀ Pink city Jaipur ਤੇ ਬਾਈ ਬਲਜਿੰਦਰ ਤੇ ਬਾਈ ਧਨਵੰਤ ਹੋਣੀ ਅੱਜ ਦੁਬਾਰਾ ਆਪਣੇ ਕੋਲ ਫੇਰ ਪਹੁੰਚ ਗਏ ਘੁੰਮਦੇ ਘੁਮਾਉਂਦੇ ਹਨਾ। ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਬਈ, ਚੜ੍ਹਦੀ ਕਲਾ, ਤੁਸੀਂ ਸੁਣਾਓ ਕਿਵੇਂ ਸਿਹਤ?
ਕਿਵੇਂ ਰਿਹਾ ਸਫ਼ਰ ਉਰੇ ਤੱਕ ਦਾ ਹੁਣ ਤੱਕ?
ਸਫ਼ਰ ਵਧੀਆ ਬਈ, ਨਜ਼ਾਰੇ।
ਠੀਕ ਹੈ। ਕਿਹੜੀਆਂ ਕਿਹੜੀਆਂ ਥਾਵਾਂ ਦੇਖਿਆ ਫਿਰ ਤੁਸੀਂ ਪਿੱਛੇ?
ਥਾਵਾਂ ਵੀ ਪਹਿਲਾਂ ਆਪਣਾ ਸੀਗਾ ਮੇਨ ਤਾਂ ਪੁਸ਼ਕਰ ਤੋਂ ਹੀ ਹੋਈ ਆ ਸਟਾਰਟ ਹਨਾ। ਉਦੋਂ ਪਹਿਲਾਂ ਬਾਈ ਬਲਜਿੰਦਰ ਦਾ ਦੋਸਤ ਸੀਗਾ ਸਾਡਾ ਗੰਗਾ ਨਗਰ ਦੇ ਨੇੜੇ, ਅਜੇ ਜਾਖੜ, ਅਕਸ਼ੇ ਜਾਖੜ ਸੌਰੀ, ਉਹਦੇ ਕੋਲੇ ਰੁਕ ਗਏ।
ਹਾਂਜੀ, ਠੀਕ ਹੈ। ਹਾਂਜੀ
ਫਿਰ ਅਲਵਰ ਆਏ ਸੀ, ਅਲਵਰ ਸਾਡਾ ਕੁਝ ਲੱਗਿਆ ਨਹੀਂ ਸਾਨੂੰ ਖਾਸ, ਦਰਗਾਹ ਦਾ ਸੀਗਾ, ਫਿਰ ਸਾਡਾ ਮਨ ਜਿਹਾ ਮਤਲਬ ਕੈਂਸਲ ਕਰਤਾ।
ਹਾਂਜੀ
ਫਿਰ ਉਦੋਂ ਅੱਗੇ ਇੱਕ ਪਿੰਡ ਆ ਕਨੋਜ, ਉੱਥੇ ਮੇਰਾ ਦੋਸਤ ਆ, ਉਹ ਮੈਨੂੰ ਲਦਾਖ ਮਿਲਿਆ ਸੀਗਾ, ਮਤਲਬ ਉਹਨਾਂ ਦਾ ਮਹਾਰਾਜਾ ਪਰਿਵਾਰ ਤੋਂ ਬੈਕਅਪ ਆ।
ਹਾਂਜੀ ਵੀਰੇ,
ਅਸੀਂ ਉਹਨਾਂ ਕੋਲੇ ਰਹੇ, ਉਹਨਾਂ ਦੇ ਕਿਲ੍ਹੇ 'ਚ ਦੋ ਕੁ ਦਿਨ, ਤੇ ਉਹਨਾਂ ਦੇ ਆਉਣ ਤਾਂ ਨਹੀਂ ਦਿੰਦੇ ਸੀ ਮਤਲਬ ਸਾਨੂੰ, ਤੇ ਅੱਜ ਉਹਨੂੰ ਮਿੰਨਤਾਂ ਮੁੰਨਤਾਂ ਕਰਕੇ ਉੱਥੋਂ ਚੱਲੇ ਸੀ। ਅੱਜ ਫਿਰ ਪੁਸ਼ਕਰ ਪਹੁੰਚੇ ਆ ਤੇ ਕੱਲ੍ਹ ਨੂੰ ਦੇਖਦੇ ਕੀ ਮਾਹੌਲ ਇੱਥੋਂ ਦਾ।
ਠੀਕ ਹੈ ਜੀ। ਹਾਂਜੀ, ਤੇ ਖੈਰ ਸਾਨੂੰ ਹੋ ਗਿਆ ਡੇਢ ਦੋ ਘੰਟੇ ਬੈਠੇ ਨੂੰ ਗੱਲਾਂ ਬਾਤਾਂ ਕਰਦਿਆਂ ਨੂੰ ਬਾਈ ਹੋਣੀਆਂ ਨਾਲ, ਤੇ ਚਾਹ ਛਕਣ ਬੈਠੇ ਸੀਗੇ ਉਰੇ।
ਹਾਂ।
ਹੋਰ ਬਾਈ ਸਿਹਤਾਂ ਕਾਇਮ ਨੇ?
ਹੋਰ ਵਧੀਆ ਬਾਈ ਯਾਰ, ਜੀ ਨਹੀਂ ਲੱਗਿਆ ਤੁਹਾਡੇ ਬਿਨਾਂ ਅੱਜ। ਮੈਂ ਕਿਹਾ ਯਾਰ ਚੱਲਦੇ ਆਂ ਬਾਈ ਯਾਰਾਂ ਕੋਲੇ ਹੈ।
ਆ ਗਏ ਫਿਰ?
ਘੁੰਮ ਲਿਆ ਰਾਜਸਥਾਨ ਫਿਰ?
ਹਾਂ ਬਾਈ ਘੁੰਮ ਲਿਆ, ਅੱਜ Hawa mahal ਦੇਖਿਆ ਆਪਣਾ, ਦੇਖਿਆ Jantar mantar, ਬਾਕੀ ਕੱਲ ਨੂੰ ਕਿਲੇ ਘੁੰਮਾਂਗੇ,
Hawa mahal, ਹੂੰ ਕਿਲੇ ਘੁੰਮਣੇ ਆ, ਫੇਰ ਵਾਪਸੀ ਕਰਨੀ ਆ ਨਾ।
ਫਿਰ ਵਾਪਸੀ ਕਰਾਂਗੇ ਬਾਈ ਪੰਜਾਬ।
ਠੀਕ ਆ। ਸਾਨੂੰ ਤਾਂ ਯਾਰ ਬਾਈ ਐਂ ਪੁੱਛਣ ਵਾਲੇ ਕਦੋਂ ਆਉਂਗੇ ਕਦੋਂ ਆਏਂਗੇ, ਹਜੇ ਸਾਡਾ ਟੂਰ ਹੀ ਨਹੀਂ ਸਟਾਰਟ ਹੋਇਆ। ਸਾਨੂੰ ਐਂ ਲੱਗੀ ਜਾਂਦਾ ਵੀ ਇਹ ਕਰੇ ਹੀ ਨਹੀਂ ਸਹੀ ਮਣੇ ਟੂਰ। ਇਹ ਕਿੰਨਾ ਨਾਲੇ ਘੁੰਮ ਲਿਆ।
ਸਹੀ ਹੈ, ਥੋੜਾ ਜੈਸਲਮੇਰ ਜਾ ਕੇ ਤੁਹਾਨੂੰ ਲੱਗੂ ਵੀ ਹਾਂ ਵੀ
ਹਾਂ, ਉਧਰ ਹੋ ਸਕਦਾ, ਕਿਉਂਕਿ ਹੁਣ ਦੇਖਦੇ ਆ ਯਾਰ ਬਾਈ, ਭਾਨਗੜ੍ਹ ਫੋਰਟ ਵੀ ਆ, ਉਹ ਪੈਂਦਾ ਇੱਧਰਲੀ ਸਾਈਡ ਨੂੰ ਤੇ ਅਸੀਂ ਜਾਣਾ ਪਿੱਛੇ ਨੂੰ।
ਠੀਕ ਹੈ ਵੀਰੇ। ਹੂੰ
ਤੇ ਭਾਨਗੜ੍ਹ ਐਂ ਲੱਗਦਾ ਵੀ ਭੂਤੀਆ ਕਿਲ੍ਹਾ ਹੈਗਾ ਵੀ ਉਹ ਕਰਨਾ ਹੈਗਾ।
ਹਾਂਜੀ, ਸਹੀ ਆ,
ਤੇ ਉਦੋਂ ਬਾਅਦ ਜਿਹੜਾ ਆਪਾਂ ਕਹਿ ਲਈਏ ਵੀ ਇੱਧਰ ਬਾਂਸਵਾਰਾ ਕੋਲੇ ਹੈਗਾ ਅ, ਚਾਚਾ ਕੋਟਾ, ਉੱਥੇ ਕੈਂਪਿੰਗ ਹੁੰਦੀ ਆ, ਉਹ ਕਰਨੀ ਆ।
ਹਾਂਜੀ
ਉਦੈਪੁਰ, ਮਾਊਂਟ ਆਬੂ, ਜੋਧਪੁਰ ਹੁੰਦੇ ਹੋਏ ਫਿਰ ਉਧਰ ਜੈਸਲਮੇਰ ਜਾਵਾਂ। ਜੈਸਲਮੇਰ ਤਾਂ ਯਾਰ ਸਵਰਗੀ ਆ।
ਹਾਂ, ਉਹ ਸਹੀ ਹੈ, ਘੈਂਟ ਚੀਜ਼ ਆ ਉਹ ਵੀ।
ਉਹ ਤਾਂ ਕਹਿੰਦੇ ਨੇ ਵੀ ਰੇਤਾ, ਪਰ ਉੱਥੇ ਸਵਾਦ ਅਸਲੀ ਰਾਜਸਥਾਨ ਤਾਂ ਉਹੀ ਹੈ ਨਾ।
ਸਵਾਦ ਅਸਲ ਵਿੱਚ ਉਹੀ ਆ ਬਾਈ, ਉਹੀ ਆ।
ਹੂੰ, ਐਵੇਂ ਆ। ਤੇ ਬਾਕੀ ਯਾਰ ਬਹੁਤ ਘੈਂਟ ਗੱਲਬਾਤ ਆ।
ਠੀਕ ਹੈ ਵੀਰੇ। ਤੇ ਬਾਈ ਧਨਵੰਤ ਹੋਣੀ ਕਹਿੰਦੇ ਵੀ ਆਪਾਂ ਸਾਈਕਲ ਦੀ ਰਾਈਡ ਲੈਣੀ ਆ, ਤੇ ਅਸੀਂ ਹੁਣ ਗੁਰਦੁਆਰਾ ਸਾਹਿਬ ਇਕੱਠੇ ਰੁਕੇ ਹੋਏ ਆ। ਬਾਈ ਹੋਣੀ ਉੱਥੇ ਤੱਕ ਸਾਈਕਲ ਚਲਾ ਕੇ ਲੈ ਕੇ ਜਾਣਗੇ। ਠੀਕ ਆ ਬਾਈ? ਹਾਂ, ਆਉਣੇ ਆ ਅਸੀਂ, ਆ ਮੋਟਰਸਾਈਕਲ ਤੇ ਆਉਣੇ ਆ ਬਾਈ ਨਾਲ। ਹਾਂ ਬਾਈ ਹਾਂ, ਮਟੌਰ ਦਾ ਸੀ, ਮਟੌਰ ਦਾ ਗੇੜਾ ਲਾ ਲਾਂਦੇ ਨੇ। ਹਾਂਜੀ ਬਾਈ, ਆਪਾਂ ਸ਼ਹਿਰ ਜੈਪੁਰ ਪਿੰਕ ਸਿਟੀ ਘੁੰਮ ਕੇ ਦੁਬਾਰਾ ਵਾਪਸ ਆ ਗਏ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਰੁਕੇ ਹੋਏ ਆ। ਕੱਲ ਆਪਾਂ ਜੈਪੁਰ ਪਹੁੰਚ ਗਏ ਸੀਗੇ। ਅੱਜ ਜੈਪੁਰ ਦੀਆਂ ਕੁਝ ਕੁ ਤੁਹਾਨੂੰ ਸੋਹਣੀਆਂ ਥਾਵਾਂ ਦਿਖਾਈਆਂ ਤੇ ਕੱਲ ਦਾ ਦਿਨ ਵੀ ਆਪਾਂ ਜੈਪੁਰ ਦੇ ਵਿੱਚ ਆ, ਹੋਰ ਰਹਿੰਦੀਆਂ ਥਾਵਾਂ ਜਿਹੜੀਆਂ ਜੈਪੁਰ ਦੀਆਂ ਉਹ ਦੇਖਾਂਗੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕਮਰਾ ਲਿਆ ਆਪਾਂ ਟਰਾਂਸਪੋਰਟ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਨੇ। ਸੋ ਇਹ ਵੀਡੀਓ ਨੂੰ ਅੱਜ ਦੀ ਨੂੰ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊ। ਕੱਲ ਨੂੰ ਹੋਰ ਰਹਿੰਦੀਆਂ ਥਾਵਾਂ ਜੈਪੁਰ ਦੀਆਂ ਤੁਹਾਨੂੰ ਘੁਮਾਵਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ। ਸੋ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।